ਪਾਲਤੂ ਕੁੱਤਾ ਵੀ ਜਿਹੜਾ ਹੁੰਦਾ ਹੈ, ਜਿਹੜਾ ਆਪਣਾ ਉਹਨਾਂ ਨੇ ਕਿਸੇ ਨੇ ਆਪ ਪਾਲਿਆ ਹੋਇਆ ਹੈ, ਉਹਨੂੰ ਵੀ ਅਧਿਕਾਰ ਨਹੀਂਗਾ, ਉਹਦੇ ਮਾਲਕ ਨੂੰ ਵੀ ਇਹ ਅਧਿਕਾਰ ਨਹੀਂਗਾ ਕਿ ਉਹਦਾ ਜਿਹੜਾ ਡੌਗ ਹੈ ਉਹ ਕਿਤੇ ਸਟਰੀਟ ਦੇ ਵਿੱਚ ਘੁੰਮਦਾ ਨਜ਼ਰ ਵੀ ਆਏ। ਇਹਦੇ 'ਚ ਦੋ ਚੀਜ਼ਾਂ ਨੇ, ਇੱਕ ਹੈਗਾ ਹਿਊਮਨ, ਇੱਕ ਹਿਊਮਨਸ, ਇੱਕ ਨੇ ਡੌਗਸ। ਹੁਣ ਦੇਖੋ, ਦੋਨੋਂ ਲਿਵਿੰਗ ਕ੍ਰੀਏਚਰ ਹੈ। ਅਸੀਂ ਦੋਵਾਂ ਨੂੰ ਨਹੀਂ ਇਹ ਕਹਿ ਸਕਦੇ ਕਿ ਇੱਕ ਨੂੰ ਨੁਕਸਾਨ ਹੋ ਜਾਏ ਤੇ ਇੱਕ ਨੂੰ ਫਾਇਦਾ ਹੋ ਜਾਏ। ਸਰਕਾਰ ਨੇ ਕੈਟਲ ਪਾਊਂਡ ਜਿਹੜੇ ਬਾਈਲਾਜ਼ ਬਣਾਏ ਨੇ ਮਿਊਨਿਸਪਲ ਕਾਰਪੋਰੇਸ਼ਨਸ ਨੇ, ਆਪਣੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ, ਕਿ ਉਹ ਕੈਟਲ ਪਾਊਂਡਸ ਬਣਾਉਣਗੇ, ਸ਼ੈਲਟਰ ਹੋਮਸ ਬਣਾਉਣਗੇ। ਅਫਸਰ ਜਿਹੜੇ ਨੇ ਤਨਖਾਹ ਲੈਣ ਦੇ ਨਾਲ ਨਾਲ ਆਪਣੀ ਡਿਊਟੀ ਵੀ ਨਿਭਾਉਣ। ਜੋ ਅੱਜ ਦੀ ਟਿੱਪਣੀ ਹੈ, ਉਹ ਮਾਨਯੋਗ ਸੁਪਰੀਮ ਕੋਰਟ ਨੇ ਆਬਜ਼ਰਵ ਕੀਤੀ ਆ ਪੇਪਰਸ ਦੇ ਵਿੱਚ। ਜੋ ਕੋਰਟਸ ਦੀ ਇੰਟੈਂਸ਼ਨ ਹੈ, ਉਹਨਾਂ ਦੀ ਇੰਟੈਂਸ਼ਨ ਇਹ ਹੈਗੀ ਹੈ ਕਿ ਹਿਊਮਨ ਨੂੰ ਜਿਹੜੇ ਡੌਗ ਬਾਈਟ ਹੋ ਰਹੇ ਨੇ, ਉਹਨੂੰ ਜਿਹੜਾ ਖਤਰਾ ਹੋ ਰਿਹਾ, ਉਹਨਾਂ ਦਾ ਜਿਹੜਾ ਵਾਇਲੇਟ ਹੋਣ ਤੋਂ ਬਚਾਇਆ ਜਾਵੇ, ਰਾਈਟ ਟੂ ਲਾਈਫ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਫਿਰ ਅਸੀਂ ਕਾਨੂੰਨ ਦੀ ਗੱਲ ਕਰਾਂਗੇ, ਸੁਪਰੀਮ ਕੋਰਟ ਦੀ ਗੱਲ ਕਰਾਂਗੇ ਤੇ ਉਸ ਤੋਂ ਵੀ ਜ਼ਿਆਦਾ ਇੱਕ ਗੱਲ ਜਿਹੜਾ ਹੈਗਾ ਉਹ ਹੈਗੀ ਹੈ ਕਿ ਸੁਪਰੀਮ ਕੋਰਟ ਕਿਹੜੇ-ਕਿਹੜੇ ਮੁੱਦਿਆਂ ਵਿੱਚ ਸੁਪਰੀਮ ਕੋਰਟ ਨੂੰ ਵੀ ਕਈ ਵਾਰੀ ਆਉਣਾ ਪੈਂਦਾ ਹੈ। ਅਵਾਰਾ ਪਸ਼ੂਆਂ ਦੀ ਗੱਲ ਕਰੋ ਜਾਂ ਫਿਰ ਸਟ੍ਰੇ ਡੌਗਸ ਦੀ, ਮਤਲਬ ਕਿ ਸੜਕ ਤੇ ਬਾਹਰ ਤੁਹਾਡੇ ਏਰੀਆ 'ਚ ਜਿਹੜੇ ਡੌਗਸ ਨੇ ਔਰ ਡੌਗ ਬਾਈਟਸ ਦੀ, ਇਹ ਮੁੱਦੇ ਬਾਰ-ਬਾਰ ਆਉਂਦੇ ਰਹਿੰਦੇ ਆ। ਇਹਨਾਂ ਤੇ ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਹਾਈ ਕੋਰਟ ਦੇ ਵਿੱਚ ਵੀ ਬਹੁਤ ਪਹਿਲੇ ਡੌਗ ਬਾਈਟ ਨੂੰ ਲੈ ਕੇ ਕਈ ਮਸਲੇ ਆਏ ਸੀਗੇ ਔਰ ਚਲਦੇ ਰਹਿੰਦੇ ਇਹੋ ਜਿਹੇ ਮਸਲੇ। ਸੁਪਰੀਮ ਕੋਰਟ ਨੇ ਹੁਣ ਐਸੇ ਐਸੇ ਆਦੇਸ਼ ਦਿੱਤੇ, ਸਾਰੇ ਦੇਖ ਰਹੇ ਨੇ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਜਿੰਨੇ ਵੀ ਸਟਰੀਟ ਡੌਗਸ ਨੇ, ਜਿਹੜੇ ਵੀ ਅਵਾਰਾ ਕੁੱਤੇ ਨੇ, ਜਿਹੜੇ ਏਰੀਆਜ਼ 'ਚ ਹੈਗੇ ਨੇ ਡੌਗਸ, ਉਹਨਾਂ ਨੂੰ ਉੱਥੋਂ ਹਟਾਓ। ਔਰ ਹਟਾ ਕੇ ਉਹਦੇ ਬਾਅਦ ਵੀ ਕਈ ਗੱਲਾਂ ਆ ਰਹੀਆਂ ਨੇ, ਜਿਹਦੇ ਵਿੱਚ ਉਹਨਾਂ ਨੂੰ ਕੋਈ ਸ਼ੈਲਟਰ ਦੇਣ ਦੀ ਗੱਲ ਆ ਰਹੀ ਹੈ, ਜਿੱਥੇ ਉਹਨਾਂ ਨੂੰ ਅਡਾਪਸ਼ਨ ਦੀ ਗੱਲ ਆ ਰਹੀ ਹੈ ਵੀ ਜਿਹੜੇ ਇਹੋ ਜਿਹੇ ਸੁਜੈਸ਼ਨਸ ਵੀ ਆ ਰਹੀਆਂ ਨੇ ਕਿ ਜੇ ਅਡਾਪਟ ਕਰਨ ਆਮ ਤੌਰ ਤੇ ਲੋਕ ਜਿਹੜੇ ਡੌਗ ਲਵਰਸ ਨੇ, ਜਿਨ੍ਹਾਂ ਨੇ ਆਪਣੇ ਘਰ ਡੌਗ ਰੱਖਿਆ ਹੈ, ਕੁੱਤਾ ਰੱਖਿਆ ਹੈ, ਉਹ ਇੱਕ ਇੱਕ ਦੋ ਦੋ ਡੌਗਸ ਹੋਰ ਅਡਾਪਟ ਕਰਨ, ਉਹਨਾਂ ਨੂੰ ਰੱਖਣ, ਵੈਕਸੀਨੇਟ ਕਰਵਾਉਣ, ਟੀਕਾਕਰਨ ਕਰਵਾਉਣ ਉਹਨਾਂ ਦਾ ਟਾਈਮ ਟੂ ਟਾਈਮ, ਤਾਂ ਕਿ ਜਿਹੜਾ ਦਹਿਸ਼ਤ ਕਈ ਵਾਰੀ ਫੈਲੀ ਰਹਿੰਦੀ ਹੈ ਏਰੀਆਜ਼ ਦੇ ਵਿੱਚ ਜਾਂ ਡੌਗ ਬਾਈਟਸ ਦੇ ਨਾਲ ਲੋਕਾਂ ਨੂੰ ਕਾਫੀ ਭੁਗਤਣਾ ਪੈਂਦਾ, ਕਈਆਂ ਦੀ ਡੈਥ ਹੋ ਜਾਂਦੀ ਹੈ, ਬਹੁਤ ਘਾਵ ਹੋ ਜਾਂਦੇ ਆ। ਔਰ ਟੀਕਾ ਲੱਗਣ ਤੇ ਤਾਂ ਵੈਸੇ ਵੀ ਆਮ ਭਾਸ਼ਾ 'ਚ ਆਪਾਂ ਗੱਲ ਕਰੀਏ ਤਾਂ ਕੁੱਤੇ ਦਾ ਕੱਟੇ ਤੇ ਟੀਕੇ ਜਿਹੜੇ ਉਹ ਪਹਿਲੇ 16 16 ਪੇਟ 'ਚ ਇਕੱਠੇ ਲੱਗਦੇ ਹੁੰਦੇ ਸੀਗੇ, ਪਰ ਹੁਣ ਜਿਹੜੀ ਹੈਗੀ ਆ ਉਹ ਵੀ ਇੱਕ ਡਿਫਰੈਂਟ ਤਰ੍ਹਾਂ ਦੀ ਬਹੁਤ ਜ਼ਿਆਦਾ ਵਿਕਟਮ ਲਈ ਜਾਂ ਜਿਹੜਾ ਵੀ ਡੌਗ ਬਾਈਟ ਦਾ ਸ਼ਿਕਾਰ ਹੁੰਦਾ ਹੈ, ਉਹਦੇ ਲਈ ਇੱਕ ਸਮੱਸਿਆ ਬਣ ਜਾਂਦੀ ਹੈ। ਕਾਨੂੰਨੀ ਪੱਖ ਦਾ ਕੀ ਹੈਗਾ, ਉਹਦੇ ਤੇ ਗੱਲਬਾਤ ਕਰਾਂਗੇ ਅੱਜ ਅਸੀਂ। ਕੰਵਰ ਪਾਹਲ ਸਿੰਘ ਸਾਡੇ ਨਾਲ ਨੇ, ਸਾਡੇ ਨਾਲ ਬਣੇ ਹੁੰਦੇ ਆ ਡਿਫਰੈਂਟ ਡਿਫਰੈਂਟ ਚੀਜ਼ਾਂ ਤੇ। ਉਹ ਵੀ ਜਿਹੜੇ ਨੇ ਪਸ਼ੂਆਂ ਨੂੰ ਲੈ ਕੇ ਜਾਂ ਇਸ ਸਭ ਤੇ ਗੱਲਾਂ ਬਾਤਾਂ ਕਰਦੇ ਨੇ। ਪਿਛਲੇ ਦਿਨੀ ਅਸੀਂ ਸਟ੍ਰੇ ਕਾਊਜ਼ ਤੇ ਵੀ ਗੱਲਬਾਤ ਕੀਤੀ, ਉਹ ਵੀ ਆਪਣੇ ਆਪ ਦੇ ਵਿੱਚ ਮਸਲਾ ਬਣਿਆ ਰਹਿੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਰੂਬਰੂ ਹੋ ਰਿਹਾ ਤੁਹਾਡੇ ਨਾਲ।
Thank you ma'am.
ਪਹਿਲੇ ਤਾਂ ਤੁਸੀਂ ਥੋੜਾ ਜਿਹਾ ਦਰਸ਼ਕਾਂ ਨੂੰ ਕਾਨੂੰਨੀ ਹਿਸਾਬ ਦੇ ਨਾਲ, ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਵਾਕਿਫ ਕਰਵਾ ਦਿਓ। ਵੈਸੇ ਤਾਂ ਆਲਰੇਡੀ ਖਬਰਾਂ 'ਚ ਕਾਫੀ ਗੱਲਬਾਤ ਹੋ ਰਹੀ ਹੈ ਕਿ ਜਿਹੜਾ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਸਟ੍ਰੇ ਡੌਗਸ ਨੂੰ, ਅਵਾਰਾ ਕੁੱਤਿਆਂ ਨੂੰ ਲੈ ਕੇ, ਉਹ ਅਸਲ ਦੇ ਵਿੱਚ ਹੈ ਕੀ?
ਦੇਖੋ, ਅਸਲ ਦੇ ਵਿੱਚ ਜੋ ਮਾਨਯੋਗ ਸੁਪਰੀਮ ਕੋਰਟ ਨੇ ਜੋ ਆਰਡਰ ਪਾਸ ਕੀਤਾ ਉਹ ਸਾਨੂੰ ਲੱਗਦਾ ਹੈ ਕਿ ਐਜ਼ ਅ ਲੀਗਲ ਪੱਖ ਤੋਂ ਜੇ ਆਪਾਂ ਦੇਖੀਏ ਤਾਂ ਬਿਲਕੁਲ ਠੀਕ ਹੈਗਾ, ਕਿਉਂਕਿ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਕਿਸੇ ਵੀ ਬੰਦੇ ਨੂੰ ਨੁਕਸਾਨ ਹੋਵੇ। ਇਹਦੇ 'ਚ ਦੋ ਚੀਜ਼ਾਂ ਨੇ, ਇੱਕ ਹੈਗਾ ਹਿਊਮਨ, ਇੱਕ ਹਿਊਮਨਸ, ਇੱਕ ਨੇ ਡੌਗਸ। ਹੁਣ ਦੇਖੋ, ਦੋਨੋਂ ਲਿਵਿੰਗ ਕ੍ਰੀਏਚਰ ਹੈ। ਅਸੀਂ ਦੋਵਾਂ ਨੂੰ ਨਹੀਂ ਇਹ ਕਹਿ ਸਕਦੇ ਕਿ ਇੱਕ ਨੂੰ ਨੁਕਸਾਨ ਹੋ ਜਾਏ ਤੇ ਇੱਕ ਨੂੰ ਫਾਇਦਾ ਹੋ ਜਾਏ। ਪਰ ਤੁਸੀਂ ਇਹ ਦੇਖੋ ਕਿ ਸੁਪਰੀਮ ਕੋਰਟ ਨੂੰ ਕਿਉਂ ਇੰਨਾ ਜਿਹੜਾ ਹੈਗਾ ਮੁੱਦੇ ਨੂੰ ਚੁੱਕਣਾ ਪਿਆ, ਕਿਉਂ ਇੰਨਾ ਸਟ੍ਰਿਕਟ ਆਰਡਰ ਪਾਸ ਕਰਨਾ ਪਿਆ, ਉਹਦੀ ਅੱਜ ਦੀ ਖਬਰ ਹੀ ਗਵਾਹ ਹੈਗੀ ਆ। ਅੱਜ ਇੱਕ ਨਿਊਜ਼ਪੇਪਰ 'ਚ ਮੈਂ ਖਬਰ ਪੜ੍ਹ ਰਿਹਾ ਸੀਗਾ, ਉਹਦੇ 'ਚ ਸੁਪਰੀਮ ਕੋਰਟ ਨੇ ਜਿਹੜਾ ਦੱਸਿਆ, ਆਬਜ਼ਰਵ ਕੀਤਾ ਕਿ ਇਹ ਜਿਹੜੀ ਚੀਜ਼ ਹੈਗੀ ਹੈ ਹੋਈ ਕਿਉਂ, ਇੰਨੀ ਉਜਾਗਰ ਕਿਉਂ ਹੋਈ, ਇੰਨੀ ਵਧੀ ਕਿਉਂ? ਕਿਉਂਕਿ ਜਿਹੜੀਆਂ ਲੋਕਲ ਲੈਵਲ ਤੇ ਅਥਾਰਟੀਜ਼ ਨੇ ਉਹਨਾਂ ਨੇ ਬਿਲਕੁਲ ਵੀ ਕੋਈ ਆਪਣਾ ਕੰਮ ਨਹੀਂ ਕੀਤਾ। ਤੁਸੀਂ ਸਿੱਧੀ ਸਿੱਧੀ ਤੌਰ ਤੇ ਮੈਂ ਕਹਾਂਗਾ ਕਿ ਉਹਨਾਂ ਨੇ ਬਿਲਕੁਲ ਕੋਈ ਵੀ ਆਪਣੀ ਡਿਊਟੀ ਜਿਹੜੀ ਹੈ ਨਹੀਂ ਨਿਭਾਈ, ਕਿਉਂਕਿ ਜੇ ਉਹਨਾਂ ਨੇ ਆਪਣੀ ਟਾਈਮ ਸਿਰ ਡਿਊਟੀ ਨਿਭਾਈ ਹੁੰਦੀ ਤੇ ਇੰਨੀ ਜਿਹੜੀ ਹੈਗੀ ਹੈ ਤਾਦਾਦ ਜਿਹੜੀ ਵਧੀ ਹੈ ਉਹ ਵੱਧਦੀ ਨਾ। ਹੁਣ ਤੁਸੀਂ ਇਹ ਦੇਖੋ ਕਿ ਠੀਕ ਹੈ, ਇੱਕ ਬੰਨੇ ਹਿਊਮਨ ਦੀ ਗੱਲ ਹੋ ਗਈ, ਇੱਕ ਬੰਨੇ ਜਿਹੜੀ ਹੈ ਐਨੀਮਲ ਲਵਰਸ ਦੀ ਗੱਲ ਹੋ ਗਈ। ਮੈਨੂੰ ਇਹ ਗੱਲ ਨਹੀਂ ਸਮਝ ਆਈ ਕਿ ਇਹ ਕਿਹੋ ਜਿਹਾ ਪਿਆਰ ਹੈਗਾ ਕਿ ਤੁਸੀਂ ਜੇ ਇੰਨਾ ਹੀ ਉਹਨਾਂ ਨਾਲ ਪਿਆਰ ਕਰਦੇ ਹੋ ਸਟ੍ਰੇ ਡੌਗਸ ਦੇ ਨਾਲ, ਤੇ ਫਿਰ ਤੁਸੀਂ ਉਹਨਾਂ ਨੂੰ ਗਲੀਆਂ ਦੇ ਵਿੱਚ ਕਿਉਂ ਛੱਡ ਦਿੰਦੇ ਹੋ ਕਿ ਉਹ ਜਿਹੜਾ ਦੂਸਰੇ ਜਿਹੜੇ ਹਿਊਮਨ ਨੇ, ਜਿਹੜੇ ਲੋਕਾਂ ਦੇ ਬੱਚੇ ਨੇ ਜਾਂ ਕਿਸੇ ਦੀਆਂ ਵਾਈਫ ਨੇ ਜਾਂ ਕੋਈ ਹਸਬੈਂਡ ਹੈ, ਕੋਈ ਫਾਦਰ ਹੈ, ਕੋਈ ਵੀ ਹਿਊਮਨ ਹੈ, ਉਹਨਾਂ ਨੂੰ ਕੋਈ ਇੰਜਰੀ ਕਰਨ ਜਾਂ ਇੰਜਰੀ ਕਰਨ ਤੇ ਉਹਨਾਂ ਨੂੰ ਕੋਈ ਜਾਂ ਉਹਨਾਂ ਨੂੰ ਨੋਚ ਨੋਚ ਕੇ ਖਾ ਵੀ ਲੈਂਦੇ ਨੇ ਕਈ ਵਾਰੀ। ਅਸੀਂ ਜਿਹੜੀ ਹੈ PIL ਜਿਹੜੀ ਹੈ ਆਪਾਂ ਇਨੀਸ਼ੀਏਟ ਕੀਤੀ ਹੋਈ ਹੈ, ਉਹਦੇ ਵਿੱਚ ਅਸੀਂ ਦੋਨੋਂ ਪੱਖਾਂ ਨੂੰ ਮੱਦੇਨਜ਼ਰ ਰੱਖ ਕੇ ਪ੍ਰੇ ਕੀਤੀ ਹੈ। ਅਸੀਂ ਹਾਈ ਕੋਰਟ 'ਚ ਕੀਤੀ ਹੋਈ ਹੈ। ਅਸੀਂ ਦੋਨਾਂ ਪੱਖਾਂ ਨੂੰ ਮੱਦੇਨਜ਼ਰ ਰੱਖ ਕੇ ਦੋਨਾਂ ਦੀ ਫੇਵਰ ਦੇ ਵਿੱਚ ਆਪਾਂ ਪ੍ਰੇਅਰ ਕੀਤੀ ਹੋਈ ਹੈ ਕਿ ਦੇਖੋ, ਇੱਕ ਤੇ ਇੱਥੇ ਸੁਸਾਇਟੀ ਬਣਨੀ ਬਹੁਤ ਜ਼ਰੂਰੀ ਹੈ। ਇੱਕ ਤੇ ਪ੍ਰਾਈਵੇਟ ਸੁਸਾਇਟੀਜ਼ ਹੁੰਦੀਆਂ ਨੇ। ਹੁਣ ਤੁਸੀਂ ਦੇਖੋ, ਪ੍ਰਾਈਵੇਟ ਸੁਸਾਇਟੀਜ਼ ਠੀਕ ਹੈ, ਉਹ ਸਮੇਂ-ਸਮੇਂ ਤੇ ਆਉਂਦੀਆਂ, ਜਿਸ ਤਰ੍ਹਾਂ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਤੇ ਉਹ ਜਿਹੜੇ ਨੇ ਅੱਗੇ ਆ ਗਏ ਕਿ ਨਹੀਂ ਜੀ, ਇਹ ਆਰਡਰ ਗਲਤ ਹੈ। ਕਿਸੇ ਨੇ ਤੇ ਇੰਨਾ ਕਹਿਣਾ ਸ਼ੁਰੂ ਕਰ ਦਿੱਤਾ ਕਿ it is draconian order.
ਨਹੀਂ, ਤੁਸੀਂ ਇੱਕ ਇਸ ਤੇ ਗੱਲ ਸੁਸਾਇਟੀ ਦੀ ਕਿਹਾ, ਸੁਸਾਇਟੀ ਕਿਸ ਤਰ੍ਹਾਂ ਦੀ ਸੁਸਾਇਟੀ, ਮਤਲਬ ਐਨੀਮਲਸ ਨੂੰ ਲੈ ਕੇ ਸੁਸਾਇਟੀ ਕੀ, ਸੁਸਾਇਟੀ ਤੋਂ ਤੁਹਾਡਾ ਮਤਲਬ ਕੀ ਹੈ ਇੱਥੇ?
ਮੇਰਾ ਸੁਸਾਇਟੀ ਤੋਂ ਮਤਲਬ ਮੈਮ ਇਹ ਹੈਗਾ ਕਿ ਠੀਕ ਹੈਗਾ ਕਿ ਜੋ ਇਹ ਸਾਰਾ ਲਿਵਿੰਗ ਕ੍ਰੀਏਚਰਸ ਸਟ੍ਰੇ ਡੌਗਸ ਦਾ ਜੋ ਮਿਨੇਸ ਚੱਲ ਰਹੀ ਹੈ, ਇਹਨੂੰ ਲੈ ਕੇ ਆਲਰੇਡੀ ਐਨੀਮਲ ਜਿਹੜਾ ਐਕਟ ਹੈਗਾ 2004 ਦਾ, Prevention to Cruelty to Animals, ਉਹਦੇ ਅੰਦਰ ਰੂਲਸ ਹੈਗੇ ਨੇ। ਰੂਲਸ ਦੇ ਰੂਲਸ ਰੂਲ 3 ਕਹਿੰਦਾ ਹੈ ਕਿ ਇਹ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ ਕਿ ਇੱਕ ਸੁਸਾਇਟੀ ਬਣਾਈ ਜਾਏ, government the society, not a private society. Private ਤੇ ਐਨਜੀਓ ਹੈਗੀ, ਪ੍ਰਾਈਵੇਟ ਐਨਜੀਓ ਕਿੰਨਾ ਕੁ ਕੰਮ ਕਰ ਲੇਗੀ? ਸਪੋਜ਼ ਇੱਕ ਐਨਜੀਓ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਪ੍ਰੀਵੇਲੈਂਟ ਹੈ, ਉਹ ਚੰਡੀਗੜ੍ਹ ਦੇ ਸਟ੍ਰੇ ਡੌਗਸ ਨੂੰ ਆ ਕੇ ਥੋੜ੍ਹਾ ਨਾ ਦੇਖ ਲੇਗੀ। ਦੂਸਰੀ ਜਿਹੜੀ ਗੱਲ ਹੈਗੀ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਇੱਕ ਸੋਵਰਨ ਫੰਕਸ਼ਨ ਦਿੱਤਾ ਗਿਆ ਰੂਲਸ ਦੇ ਅੰਦਰ, ਸੈਂਟਰਲ ਗਵਰਨਮੈਂਟ ਦੇ ਰੂਲਸ ਨੇ ਕਿ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਸੂਬਾ ਸਰਕਾਰ ਹੈਗੀ ਹੈ, ਉਹ ਇੱਕ ਐਨੀਮਲ ਵੈਲਫੇਅਰ ਆਰਗੇਨਾਈਜੇਸ਼ਨ ਬਣਾਏਗੀ। ਉਹਦਾ ਕੀ ਕੰਮ ਹੋਏਗਾ ਕਿ ਉਹਨੇ ਸਾਰੇ ਐਨੀਮਲਸ ਦੀ ਵੈਲਫੇਅਰ ਤੇ ਕਰਨੀ ਕਰਨੀ ਹੈ, ਉਹ ਉਸ ਦੇ ਨਾਲ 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 ਹਿਊਮਨਸ ਦੀ ਵੀ ਜਿਹੜੀ ਹੈ ਉਹਨੇ ਪ੍ਰੋਟੈਕਸ਼ਨ ਕਰਨੀ ਹੈ। ਉਹ ਕਿਸ ਤਰ੍ਹਾਂ ਹੋਏਗੀ? ਕਿਉਂਕਿ ਜੇ ਸੁਸਾਇਟੀ ਸਾਡੇ ਕੋਲ ਹੋਏਗੀ ਤੇ ਜਿੰਨੇ ਅਵਾਰਾ ਪਸ਼ੂ ਨੇ, ਅਵਾਰਾ ਜਿਹੜੇ ਸਟ੍ਰੇ ਡੌਗਸ ਨੇ, ਉਹ ਉਹਨਾਂ ਨੂੰ ਜਿਹੜਾ ਇੱਕ ਪ੍ਰੋਪਰ ਸ਼ੈਲਟਰ ਹੋਮ ਦੇ ਵਿੱਚ ਪਹੁੰਚਾਏਗੀ। ਹੁਣ ਦੇਖੋ, ਸੁਸਾਇਟੀਆਂ ਹੀ ਨਹੀਂ ਹੈਗੀਆਂ, ਸੁਸਾਇਟੀਆਂ ਹੈਗੀਆਂ ਨਹੀਂ, ਤੇ ਅੱਜ ਹੀ ਤੁਸੀਂ ਦੇਖੋ ਹਰ ਮਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ 10-10 12-12 ਕੁੱਤਿਆਂ ਦਾ ਝੁੰਡ ਹੈ। ਤੁਸੀਂ ਬੰਦਿਆਂ ਦੇ ਅਖਬਾਰਾਂ ਪੜ੍ਹੋ, ਉਹ ਕਹਿੰਦੇ ਨੇ ਅਸੀਂ ਬੱਚਿਆਂ ਨੂੰ ਸਕੂਲ ਨਹੀਂ ਛੱਡਣ ਜਾ ਸਕਦੇ, ਅਸੀਂ ਸੈਰ ਤੇ ਨਹੀਂ ਜਾ ਸਕਦੇ ਅਸੀਂ।
ਪਰ ਵਕੀਲ ਸਾਹਿਬ, ਇੱਥੇ ਇੱਕ ਗੱਲ ਬੜੀ ਥੋੜਾ ਸੈਂਸਿਟਿਵ ਹੋ ਕੇ, ਜੇ ਹਿਊਮਨ ਬੀਇੰਗ ਹੋ ਕੇ ਆਪਾਂ ਦੇਖੀਏ, ਇਸ ਪੂਰੇ ਦੇ ਪੂਰੀ ਧਰਤੀ ਤੇ ਹਰ ਇੱਕ ਜੀਵ ਨੂੰ ਰਾਈਟ ਹੈ ਆਪਣਾ ਰਹਿਣ ਦਾ, ਉੱਠਣ ਦਾ, ਬੈਠਣ ਦਾ, ਜ਼ਿੰਦਾ ਰਹਿਣ ਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਰਾਈਟ ਟੂ ਲਾਈਫ। ਉਹਦੇ ਵਿੱਚ ਹੀ ਹੁਣ ਡੌਗਸ ਜਿਹੜੇ ਨੇ, because animal word is a different word, it's a kind of a fauna word, ਜਿਹਨੂੰ ਆਪਾਂ ਕਹਿੰਦੇ ਨਾ, ਫਲੋਰਾ ਐਂਡ ਫੋਨਾ ਦੋ ਹੁੰਦੇ ਆ। Flora is with the vegetation and flowers and all plants and all kind of thing. Fauna word ਜਿਹੜਾ ਉਹ ਐਨੀਮਲ ਵਰਡ ਹੈਗਾ ਸਾਰਾ। ਹੁਣ ਐਨੀਮਲਸ ਦੀ, ਜੇ ਜਾਨਵਰਾਂ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਤਾਂ ਕਸੂਰ ਨਹੀਂ ਹੈਗਾ ਜੇ ਉਹਨਾਂ ਦੀ ਆਬਾਦੀ ਵੱਧ ਰਹੀ ਹੈ। ਸਟ੍ਰੇ ਡੌਗਸ ਜਿੱਦਾਂ ਨੇ ਜਾਂ ਕੁਝ ਵੀ ਨੇ, ਜਿੱਥੇ ਮੇਨਕਾ ਗਾਂਧੀ ਵੀ ਫਿਰ ਕਈ ਵਾਰੀ ਉਹਨਾਂ ਦੀ ਇੱਦਾਂ ਦੀਆਂ ਕਈ ਐਨਜੀਓਜ਼ ਜਾਂ ਇੱਦਾਂ ਦੀ ਕਈ ਨੇ ਜਿਹੜੀਆਂ ਐਸੋਸੀਏਸ਼ਨਸ ਬਣੀਆਂ ਹੋਈਆਂ ਨੇ ਔਰ ਇਹਦੀ ਗੱਲ ਕਰਦੀਆਂ ਨੇ, ਉਹਨਾਂ ਦੇ ਹੱਕਾਂ ਦੀ ਗੱਲ, ਜਾਨਵਰਾਂ ਦੇ, ਡੌਗਸ ਦੇ ਹੱਕਾਂ ਦੀ ਗੱਲ ਕਰਦੀਆਂ ਨੇ। ਉਹਦੇ ਵਿੱਚ ਹੁਣ ਜਿਹੜੇ ਬੇਸਿਕਲੀ ਹੈਗਾ ਉਹਨਾਂ ਦਾ ਰਾਈਟ, ਹੁਣ ਉਹਨਾਂ ਨੂੰ ਘਰ ਤੋਂ ਕੋਈ ਦਿੰਦਾ ਨਹੀਂ, ਜਾਨਵਰ ਤਾਂ ਬਾਹਰ ਹੀ, ਉਹ ਵਿਚਾਰੇ ਡੌਗਸ ਤਾਂ ਬਾਹਰ ਹੀ ਫਿਰਦੇ ਨੇ, ਤੇ ਉਹਦਾ ਹੱਲ ਕੀ ਹੈ? ਆਬਾਦੀ ਇੰਨੀ ਵਧੀ ਜਿਸ ਤਰ੍ਹਾਂ, ਉਹ ਪਹਿਲੇ ਤੋਂ ਹੀ ਕੰਟਰੋਲ ਜਿਵੇਂ ਤੁਸੀਂ ਕਿਹਾ ਹੋਣੀ ਚਾਹੀਦੀ ਸੀਗੀ, ਪਰ ਉਹਨਾਂ ਦਾ ਤਾਂ ਕਸੂਰ ਨਹੀਂ ਨਾ ਹੈਗਾ, ਉਹਨਾਂ ਨੂੰ ਕਿਉਂ ਤਾੜਨਾ ਦਿੱਤੀ ਜਾਵੇ ਵਿਚਾਰਿਆਂ ਨੂੰ?
ਦੇਖੋ ਮੈਡਮ, ਇਹਦਾ ਸਿੱਧਾ ਸਿੱਧਾ ਜਵਾਬ ਇਹੀ ਹੈਗਾ ਕਿ ਇਹਦਾ ਸੋਲਿਊਸ਼ਨ ਕੌਣ ਕੱਢੇਗਾ? ਹੁਣ ਜੇ ਆਬਾਦੀ ਜੇ ਅਵਾਰਾ ਕੁੱਤਿਆਂ ਦੀ ਵੱਧ ਰਹੀ ਹੈ, ਉਹਨਾਂ ਨਾਲ ਜਿਹੜੇ ਹਿਊਮਨਸ ਜਿਹੜੇ ਮਰ ਰਹੇ ਨੇ, ਲੋਕਾਂ ਦੇ ਬੱਚੇ 10-10 11-11 ਸਾਲਾਂ ਦੇ ਮਰ ਰਹੇ ਨੇ, ਸਿਰਫ ਐਸੇ ਗੱਲ ਪੱਖੋਂ ਕਿ ਉਹ ਬਾਹਰ ਖੇਡ ਰਹੇ ਸੀ ਤੇ ਕੁੱਤਿਆਂ ਦੇ ਝੁੰਡ ਨੇ ਹਮਲਾ ਕਰ ਦਿੱਤਾ। ਹੁਣ ਇਹਦੇ ਵਿੱਚ ਸੋਲਿਊਸ਼ਨ ਕੌਣ ਕੱਢੇਗਾ ਫਿਰ?
ਫਿਰ ਮੈਨੂੰ ਜਾਂ ਤੇ ਤੁਸੀਂ ਦੱਸ ਦਿਓ ਕਿ ਕੌਣ ਕੱਢੇਗਾ। ਮੈਨੂੰ ਜੋ ਆਪਣਾ ਪਤਾ ਹੈ ਕਿ ਸੰਵਿਧਾਨ ਦੇ ਵਿੱਚ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੇ ਹਰ ਸਿਟੀਜ਼ਨ ਨੂੰ ਰਾਈਟ ਟੂ ਲਾਈਫ ਜਿਹੜਾ ਉਹ ਜਿਹੜਾ ਇਨਸ਼ੋਰ ਕਰਨਾ।
ਇੱਥੇ ਇੱਕ ਬੜੀ ਹੋਰ ਇੰਟਰਸਟਿੰਗ ਗੱਲ ਆਉਂਦੀ ਹੈ, ਵੈਸੇ ਸੌਰੀ ਮੈਂ ਕੱਟ ਰਹੀ ਹਾਂ, ਮੇਰੇ ਦਿਮਾਗ 'ਚ ਇੱਕ ਗੱਲ ਆ ਗਈ ਇੱਕਦਮ। ਵਿਦੇਸ਼ਾਂ 'ਚ ਆਪਾਂ ਦੇਖੀਏ, ਉੱਥੇ ਕਦੀ ਵੀ ਤੁਹਾਨੂੰ ਸੜਕਾਂ ਤੇ ਜਿਹੜੇ ਹੈ ਉਹ ਬੁਲਸ, ਸਾਹਣੀ ਕਦੀ ਜਿਹੜੇ ਹੁੰਦੇ ਆ, ਜਿਹਦੇ ਬੈਲ ਹੁੰਦੇ ਆ, ਗਾਵਾਂ ਤੁਰੀਆਂ ਜਾ ਰਹੀਆਂ ਨੇ। ਸਾਡੇ ਇੱਥੇ ਤੁਸੀਂ ਜਾਓ, ਕਾਰ ਦੇ ਅੱਗੇ ਇੱਕਦਮ ਹੀ ਗਾਂ ਆ ਜਾਂਦੀ ਹੈ ਕੋਈ ਜਾਂ ਕੋਈ ਡੌਗ ਆ ਜਾਂਦਾ। ਉੱਥੇ ਐਵੇਂ ਤੁਹਾਨੂੰ ਸੜਕਾਂ ਤੇ ਦੌੜਦੇ ਭੱਜਦੇ ਜਾਨਵਰ ਦਿਖਾਈ ਨਹੀਂ ਦਿੰਦੇ। ਉਹਨਾਂ ਨੇ ਕੀ ਸਿਸਟਮ ਬਣਾਇਆ ਹੋਇਆ ਕਿ ਆਬਾਦੀ ਮਨੁੱਖਾਂ ਦੀ ਜਿਹੜੀ ਹਿਊਮਨ ਜਿੱਥੇ ਵਸੋਂ ਹੈਗੀ ਹੈ ਜਾਂ ਹਿਊਮਨ ਪਾਪੂਲੇਸ਼ਨ ਜਿੱਥੇ ਹੈਗੀ ਹੈ, ਉੱਥੇ ਜਾਨਵਰ ਨਹੀਂ, ਉੱਥੇ ਟਰੈਸਪਾਸ ਨਹੀਂ ਕਰਦੇ। ਟਰੈਸਪਾਸਿੰਗ ਹੀ ਕਵਾਂਗੇ ਇਹਨੂੰ। ਪਤਾ ਨਹੀਂ ਅਸੀਂ ਲੋਕ ਟਰੈਸਪਾਸ ਉਹਨਾਂ ਦੀ ਆਬਾਦੀ 'ਚ ਕਰ ਰਹੇ ਹਾਂ, ਕਿਉਂਕਿ ਪਹਿਲੇ ਤਾਂ ਸਾਰੇ ਜਦੋਂ ਸ਼ਾਇਦ ਆਪਾਂ ਜੇ ਈਰਾ 'ਚ ਚਲੇ ਜਾਈਏ, ਪਿਛਲੀ ਈਰਾ 'ਚ ਚਲੇ ਜਾਈਏ, ਜਦੋਂ ਆਦਿ ਮਾਨਵ ਹੁੰਦੇ ਸੀਗੇ, in old eras, ancient times, ਉਦੋਂ ਤਾਂ ਇਹ ਸਾਰੀ ਦੀ ਸਾਰੀ ਜਗ੍ਹਾਵਾਂ ਜਿਹੜੀਆਂ ਉਹ ਜਾਨਵਰਾਂ ਦੀਆਂ ਹੁੰਦੀਆਂ ਸੀਗੀਆਂ। ਤੇ ਉਹਦੇ ਬਾਅਦ ਜੇ ਦੇਖਿਆ ਜਾਏ ਤਾਂ ਅਸੀਂ ਟਰੈਸਪਾਸ ਕੀਤਾ ਕਿ ਉਹਨਾਂ ਨੇ ਟਰੈਸਪਾਸ ਕੀਤਾ, ਇਹ ਤਾਂ ਨਹੀਂ ਪਤਾ। ਬਟ ਹੁਣ ਜੇ ਦੇਖਿਆ ਜਾਏ, ਕੋਈ ਟਰੈਸਪਾਸਿੰਗ ਉੱਥੇ ਸੜਕਾਂ ਤੇ ਦਿਖਾਈ ਨਹੀਂ ਦਿੰਦੀ ਜਾਨਵਰਾਂ ਦੀ। ਇੰਟਰਸਟਿੰਗ ਗੱਲ ਹੈ।
ਇਹ ਸਭ ਤੋਂ ਜ਼ਿਆਦਾ ਇੰਟਰਸਟਿੰਗ ਗੱਲ ਕਹਿ ਦਿੱਤੀ ਤੁਸੀਂ ਮੈਡਮ, ਕਿਉਂਕਿ ਉਹਦੇ 'ਚ ਮੈਨੂੰ ਇਹ ਰੀਜ਼ਨ ਲੱਗਦਾ ਕਿ ਬਾਹਰ ਜਿਹੜੇ ਅਫਸਰ ਬੈਠੇ ਨੇ, ਉਹ ਆਪਣੀ ਡਿਊਟੀ ਨੂੰ ਸਮਝਦੇ ਨੇ। ਉਹ ਆਪਣੇ ਸਿਟੀਜ਼ਨਸ ਦੇ, ਆਪਣੀ ਜਿਹੜੀ ਉੱਥੋਂ ਦੇ ਸ਼ਹਿਰ ਦੇ ਵਾਸੀ ਨੇ, ਉਹਨਾਂ ਦੀ ਜ਼ਿੰਦਗੀ ਨੂੰ ਪ੍ਰਾਇਓਰਟੀ ਦਿੰਦੇ ਨੇ ਕਿ ਉਹਨਾਂ ਨੂੰ ਪਤਾ ਕਿ ਸਾਡੇ ਇੱਕ ਇੱਕ ਸਿਟੀਜ਼ਨ ਦੀ ਜਿਹੜੀ ਲਾਈਫ ਹੈਗੀ ਹੈ, ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ। ਸਾਈਡ ਬਾਏ ਸਾਈਡ ਜਿਹੜੇ ਉਹਨਾਂ ਦੇ ਐਨੀਮਲਸ ਨੇ, ਉਹਨਾਂ ਦੇ ਕੈਟਲਸ ਨੇ, ਉਹਨਾਂ ਦੀ ਲਾਈਫ ਵੀ ਉਹਨਾਂ ਵਾਸਤੇ ਓਨੀ ਹੀ ਪ੍ਰਾਇਓਰਟਾਈਜ਼ ਹੈ।
ਇੰਪੋਰਟੈਂਟ
ਇਸ ਕਰਕੇ ਉਹ ਜਿਹੜੇ ਨੇ ਆਪਣੀ ਡਿਊਟੀ ਨੂੰ ਸਮਝਦੇ ਨੇ ਤੇ ਸਮੇਂ ਸਿਰ ਉਹਨਾਂ ਨੇ ਉਹਨਾਂ ਦੇ ਅਰੇਂਜਮੈਂਟਸ ਕੀਤੇ ਹੋਏ ਨੇ, ਉਹਨਾਂ ਦੀ ਮੈਨੇਜਮੈਂਟਸ ਕੀਤੀਆਂ ਹੋਈਆਂ ਨੇ। ਸਪੋਜ਼ ਤੁਸੀਂ ਵੇਖੋ ਕਿ ਇੱਥੇ ਹਾਈਵੇ, ਤੁਸੀਂ ਕਹਿੰਦੇ ਹੋ ਗਲੀਆਂ, ਇੱਥੇ ਹਾਈਵੇ ਦੇ ਉੱਤੇ ਵੇਖੋ ਗਊਆਂ ਕਿੰਨੀਆਂ ਨੇ ਤੇ ਕਿੰਨੇ ਫੈਟਲ ਐਕਸੀਡੈਂਟਸ ਹੁੰਦੇ ਨੇ। ਉਦੋਂ ਆਰਗੇਨਾਈਜੇਸ਼ਨਸ ਕਿਉਂ ਨਹੀਂ ਆਉਂਦੀਆਂ ਸਾਹਮਣੇ ਕਿ ਨਹੀਂ, ਸਾਡੇ ਜਿਹੜੇ ਅਸੀਂ ਐਨੀਮਲ ਵੈਲਫੇਅਰ ਦੇ ਹੈਗੇ ਆ ਆਰਗੇਨਾਈਜੇਸ਼ਨਸ, ਇਹ ਸਾਡੇ ਐਨੀਮਲਸ ਕਰਕੇ ਇਹ ਬੰਦੇ ਨੂੰ ਸੱਟ ਵੱਜ ਗਈ ਜਾਂ ਇਹ ਬੰਦਾ ਮਰ ਗਿਆ ਜਾਂ ਕੁਝ ਵੀ ਹੋ ਗਿਆ, ਅਸੀਂ ਇਹਨੂੰ ਮੁਆਵਜ਼ਾ ਦੇਵਾਂਗੇ? ਉਦੋਂ ਕਿਉਂ ਨਹੀਂ ਕੋਈ ਸਾਹਮਣੇ ਆਉਂਦਾ? ਇਹ ਪ੍ਰੋਬਲਮ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਦੋ ਹੀ ਤਰ੍ਹਾਂ ਦੇ ਸੋਲਿਊਸ਼ਨ ਨੇ। ਜਾਂ ਤੇ ਗਵਰਨਮੈਂਟ ਆਪਣੀ ਡਿਊਟੀ ਸਮਝੇ, ਉਹਨਾਂ ਅਫਸਰ ਜਿਹੜੇ ਨੇ ਤਨਖਾਹ ਲੈਣ ਦੇ ਨਾਲ ਨਾਲ ਆਪਣੀ ਡਿਊਟੀ ਵੀ ਨਿਭਾਉਣ। ਜੋ ਅੱਜ ਦੀ ਟਿੱਪਣੀ ਹੈ, ਉਹ ਮਾਨਯੋਗ ਸੁਪਰੀਮ ਕੋਰਟ ਨੇ ਆਬਜ਼ਰਵ ਕੀਤੀ ਆ, ਪੇਪਰਸ ਦੇ ਵਿੱਚ ਮੈਂ ਪੜ੍ਹ ਰਿਹਾ ਕਿ inaction, totally inaction on the part of the authorities, ਕਿ ਉਹ ਇਹ ਪ੍ਰੋਬਲਮ ਤੇ ਹੀ ਉਜਾਗਰ ਹੋਈ ਹੈ, ਨਹੀਂ ਤੇ ਹੋਣੀ ਨਹੀਂ ਸੀ। ਹੁਣ ਤੁਸੀਂ ਇਹ ਦੇਖੋ, ਹੁਣ ਅਥਾਰਟੀਜ਼, ਹੁਣ ਦੋ ਤਰੀਕੇ ਮੈਂ ਜਿਹੜੀ ਗੱਲ ਕਰ ਰਿਹਾ। ਪਹਿਲੀ ਗੱਲ ਹੈ, ਜਾਂ ਤੇ ਸਰਕਾਰ ਉਹ ਰੂਲਸ ਦੇ ਅੰਦਰ ਸੁਸਾਇਟੀਆਂ ਬਣਾਏ। ਸਰਕਾਰ ਨੇ ਕੈਟਲ ਪਾਉਂਡ ਜਿਹੜੇ ਬਾਈਲਾਜ਼ ਬਣਾਏ ਨੇ ਮਿਊਨਿਸਪਲ ਕਾਰਪੋਰੇਸ਼ਨਸ ਨੇ, ਆਪਣੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ, ਕਿ ਉਹ ਕੈਟਲ ਪਾਉਂਡਸ ਬਣਾਉਣਗੇ, ਸ਼ੈਲਟਰ ਹੋਮਸ ਬਣਾਉਣਗੇ। ਤੁਸੀਂ ਦੇਖੋ ਕਿ ਪਾਲਤੂ ਕੁੱਤਾ ਵੀ ਜਿਹੜਾ ਹੁੰਦਾ, ਜਿਹੜਾ ਆਪਣਾ ਉਹਨਾਂ ਨੇ ਕਿਸੇ ਨੇ ਆਪ ਪਾਲਿਆ ਹੋਇਆ, ਉਹਨੂੰ ਵੀ ਅਧਿਕਾਰ ਨਹੀਂਗਾ, ਉਹਦੇ ਮਾਲਕ ਨੂੰ ਵੀ ਇਹ ਅਧਿਕਾਰ ਨਹੀਂਗਾ ਕਿ ਉਹਦਾ ਜਿਹੜਾ ਡੌਗ ਹੈ ਉਹ ਕਿਤੇ ਸਟਰੀਟ ਦੇ ਵਿੱਚ ਘੁੰਮਦਾ ਨਜ਼ਰ ਵੀ ਆਏ, ਤੇ ਜੇ ਨਜ਼ਰ ਆ ਗਿਆ ਤੇ ਉਹ ਜਿਹੜਾ ਇਮੀਡੀਏਟਲੀ ਉਹਨੂੰ ਉੱਥੋਂ ਰਿਮੂਵ ਕੀਤਾ ਜਾਏਗਾ। ਤੇ ਇੱਥੇ ਤੇ ਗੱਲ ਹੀ ਸਟ੍ਰੇ ਡੌਗਸ ਦੀ ਹੋ ਰਹੀ ਹੈ। ਹੁਣ ਸਟ੍ਰੇ ਡੌਗ ਨੂੰ ਕੋਈ ਆਮ ਜਨਤਾ, ਕੋਈ ਬੰਦਾ ਕਿਉਂ ਹੱਥ ਪਾਏਗਾ?
ਕਿੰਨੀਆਂ ਕੁ ਆਰਗੇਨਾਈਜੇਸ਼ਨ ਆ ਜਾਣ, ਜੇ ਆਰਗੇਨਾਈਜੇਸ਼ਨਸ ਹੈਗੀਆਂ ਨੇ ਫਿਰ ਠੀਕ ਆ, ਜੇ ਗਵਰਨਮੈਂਟ ਦੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ ਉਹ ਜੇ ਕੰਮ ਨਹੀਂ ਕਰ ਰਹੀ, ਫਿਰ ਪ੍ਰਾਈਵੇਟ ਆਰਗੇਨਾਈਜੇਸ਼ਨ ਜਿਹੜੀਆਂ ਇੰਨੀਆਂ ਬਣੀਆਂ ਹੋਈਆਂ, ਜਿਹੜੀਆਂ ਹੁਣ ਅੱਗੇ ਸਾਹਮਣੇ ਆ ਰਹੀਆਂ, ਫਿਰ ਉਹ ਇਨੀਸ਼ੀਏਟਿਵ ਲੈਣ, ਉਹ ਆਪਣੇ ਆਪਣੇ ਜਿਹੜੀ ਇਹਨਾਂ ਲੋਕੈਲਿਟੀ ਦੇ ਵਿੱਚ ਉਹ ਕੋਈ ਆਪਣੀ ਪ੍ਰਾਈਵੇਟ ਜਗ੍ਹਾ ਲੈਣ, ਉੱਥੇ ਸ਼ੈਲਟਰ ਹੋਮ ਬਣਾਉਣ, ਉਹਨਾਂ ਨੂੰ ਸਾਰੇ ਅਵਾਰਾ ਜਿਹੜੇ ਜਿੰਨੇ ਵੀ ਸਟ੍ਰੇ ਡੌਗਸ ਨੇ ਉਹਨਾਂ ਨੂੰ ਪਾਲਣ, ਤਾਂ ਕਿ ਉਹ ਸਟਰੀਟਸ ਦੇ ਉੱਤੇ ਨਾ ਆਉਣ ਤੇ ਜਿਹਦੇ ਕਰਕੇ ਲੋਕਾਂ ਨੂੰ ਕੋਈ ਜ਼ਖਮ ਨਾ ਹੋਵੇ ਜਾਂ ਲੋਕਾਂ ਦੀ ਜ਼ਿੰਦਗੀ ਨੂੰ ਕੋਈ ਜਿਹੜੀ ਹੈਗੀ ਹੈ ਖਤਰਾ ਨਾ ਪੈਦਾ ਹੋਵੇ।
ਪਾਹੁਲ ਜੀ, ਜਿੱਥੋਂ ਤੱਕ ਆਪਾਂ ਗੱਲ ਕਰੀਏ, ਤੁਸੀਂ ਆਪਾਂ ਸਟ੍ਰੇ ਡੌਗਸ ਦੀ ਹੀ ਗੱਲ ਕਰਦੇ ਹਾਂ, ਆਪਾਂ ਕਨਸੈਂਟਰੇਸ਼ਨ ਇਸੇ ਤੇ ਰੱਖਦੇ ਹਾਂ, ਕਿਉਂਕਿ ਪੈਟ ਡੌਗਸ ਦੇ ਚਲੋ ਉਹ ਤਾਂ ਉਹਨਾਂ ਦੇ ਮਾਲਕ ਸਾਂਭ ਰਹੇ ਨੇ ਉਹਨਾਂ ਨੂੰ, ਕਿਉਂਕਿ ਗੱਲ ਵੀ ਇਸ ਟਾਈਮ ਸਟ੍ਰੇ ਡੌਗਸ ਤੇ ਬਣੀ ਹੋਈ ਹੈ। ਜਿੱਥੋਂ ਤੱਕ ਗੱਲ ਕੀਤੀ ਜਾਏ, ਉਹਨਾਂ ਨੂੰ ਕਈ ਵਾਰੀ ਆਪਾਂ ਦੇਖਿਆ ਕਿ ਮਿਊਨਿਸਪਲ ਵਾਲੇ ਜਿਹੜੇ ਹੈਗੇ ਨੇ, ਮਿਊਨਿਸਪੈਲਿਟੀ ਵਾਲੇ, ਉਹ ਡੌਗ ਕੈਚਰ ਲੈ ਕੇ ਆਉਂਦੇ ਨੇ, ਸਪੈਸ਼ਲ ਨੈਟਸ ਹੁੰਦੀਆਂ ਉਹਨਾਂ ਦੀਆਂ, ਉਹਨਾਂ ਕੈਚਰ ਦੇ ਵਿੱਚ ਉਹ ਡੌਗਸ ਨੂੰ ਚੁੱਕ ਕੇ ਲੈ ਜਾਂਦੇ ਨੇ, ਸਟ੍ਰੇ ਡੌਗਸ ਨੂੰ। ਉਹਨਾਂ ਨੂੰ ਉੱਥੇ ਹਸਪੀਟਲਾਈਜ਼ ਜਾਂ ਜਿੱਥੇ ਵੀ ਵੈਟ ਉਹਨਾਂ ਦਾ ਵਾਰਡ ਬਣਾਇਆ ਹੋਇਆ, ਹੋਸਟਲ ਬਣਾਇਆ ਹੋਇਆ, ਉੱਥੇ ਰੱਖਿਆ ਜਾਂਦਾ। ਉਹਨਾਂ ਨੂੰ ਫਿਰ ਉਹਨਾਂ ਦੀ ਨਸਬੰਦੀ ਕੀਤੀ ਜਾਂਦੀ ਹੈ, ਉਹਨਾਂ ਨੂੰ ਸਟਰਲਾਈਜ਼ ਕੀਤਾ ਜਾਂਦਾ ਤਾਂ ਕਿ ਘੱਟੋ ਘੱਟ ਉਹ ਹੋਰ ਅੱਗੇ ਆਬਾਦੀ ਨਾ ਕਰ ਸਕਣ। ਉਹ ਇੱਕ ਤਰੀਕਾ ਕੱਢਿਆ ਆਪਣੇ ਤਰੀਕੇ ਦੇ ਨਾਲ, ਜਾਂ ਉਹ ਇੱਕ ਤਰੀਕਾ, ਇੱਕ ਫੰਕਸ਼ਨਲ ਤਰੀਕਾ ਜਿਹੜਾ ਗਵਰਨਮੈਂਟ ਦੇ ਥਰੂ ਆਲਰੇਡੀ ਲੇਆਊਟ ਪਲਾਨ ਦੇ ਵਿੱਚ ਹੈਗਾ, ਬਟ ਉਸ ਦੇ ਬਾਵਜੂਦ ਜਾਂ ਤਾਂ ਉਹ ਅਵੇਸਲੇ ਹੋ ਕੇ ਕੰਮ ਕਰ ਰਹੇ ਨੇ ਜਾਂ ਕੀ ਕਾਰਨ ਹੈ ਕਿ ਆਬਾਦੀ ਵੀ ਬਹੁਤ ਵਧੀ ਹੈ ਔਰ ਉਹਦੇ ਬਾਵਜੂਦ ਜਿਹੜੇ ਹੈ ਜਿਹੜੇ ਹਰਟ ਕਰਨ ਦੇ ਨੇ, ਕੁਐਰਲਸ ਨੇ, ਉਹਨਾਂ ਦੇ ਲੜਾਈਆਂ ਤੁਸੀਂ ਸਟਰੀਟਸ 'ਤੇ ਦੇਖ ਸਕਦੇ ਹੋ ਕੁੱਤਿਆਂ ਦੀਆਂ। ਆਮ ਤੌਰ ਤੇ ਕਿਸੇ ਵੀ ਗਲੀ ਦੇ ਵਿੱਚ ਇਹੋ ਜਿਹਾ ਹੈ ਨਹੀਂ। ਕਹਿੰਦੇ ਜੀ ਇੱਕ ਕੁੱਤਾ ਦੋ ਕੁੱਤੇ ਹੁੰਦੇ ਸੀ ਪਹਿਲੇ ਸਾਡੇ, ਹੁਣ 5 5 10 10 15 15 ਉਰੇ ਫਿਰਦੇ ਨੇ। ਇਹਦਾ ਮਤਲਬ ਕਿ ਅਥਾਰਟੀਜ਼, ਕਿਉਂਕਿ ਵੈਟ ਹਸਪੀਟਲਸ ਬਹੁਤ ਵੱਡੇ ਵੱਡੇ ਬਣੇ ਨੇ, ਉਹਨਾਂ ਕੋਲ ਬਹੁਤ ਅੱਛਾ ਸਾਜੋ ਸਮਾਨ ਵੀ ਹੈਗਾ, ਉਹਨਾਂ ਕੋਲ ਡਾਕਟਰਸ ਵੀ ਅਵੇਲੇਬਲ ਨੇ, ਸਾਰਾ ਕੁਝ ਹੈਗਾ, ਔਰ ਖਾਲੀ ਪਏ ਹੁੰਦੇ ਆ ਜਿਹੜੇ ਡੰਗਰਾਂ ਦੇ ਹਸਪਤਾਲ ਕਹਿ ਲਈਏ ਆਪਾਂ ਜਾਂ ਜਿਹੜੇ ਜਾਨਵਰਾਂ ਦੇ ਹਸਪੀਟਲ ਨੇ ਗਵਰਨਮੈਂਟ ਵਾਲੇ, ਬਹੁਤ ਅੱਛੇ ਅੱਛੇ ਨੇ, ਫਿਰ ਵੀ ਉਹਨਾਂ ਦਾ ਕਿਉਂ ਨਹੀਂ ਯੂਜ਼ ਮਸ਼ੀਨਰੀ ਦਾ ਕੀਤਾ ਜਾ ਰਿਹਾ? ਇਸ ਸਭ ਨੂੰ ਕੰਟਰੋਲ ਕਰਨ ਵਾਸਤੇ ਔਖਾ ਹੈਗਾ ਕਾਫੀ ਜ਼ਿਆਦਾ ਕੰਟਰੋਲ ਕਰਨਾ।
ਮੈਡਮ, ਜੇ ਕਦੋਂ ਕੋਈ ਕੰਮ ਕਰਨਾ ਹੋਵੇ ਤਾਂ ਕੁਝ ਵੀ ਔਖਾ ਨਹੀਂ ਹੈਗਾ। ਹੁਣ ਇੱਥੇ ਤੁਸੀਂ ਦੇਖੋ ਮੁਹਾਲੀ 'ਚ ਸ਼ੈਲਟਰ ਹੋਮ ਕਿੱਥੇ ਹੈ? ਹਸਪੀਟਲ ਹੋਣਾ ਉਹ ਅਲੱਗ ਚੀਜ਼ ਹੈ। ਹੁਣ ਸਟਰਲਾਈਜ਼ ਕਰ ਦੇਣਾ, ਉਹਨਾਂ ਨੂੰ ਇਮਿਊਨਾਈਜ਼ ਕਰ ਦੇਣਾ, ਉਹਦੇ ਨਾਲ ਇਹ ਗਰੰਟੀ ਥੋੜ੍ਹਾ ਨਾ ਹੋ ਗਈ ਹੈ ਕਿ ਉਹ ਕਿਸੇ ਬੱਚੇ ਨੂੰ ਖਾਏਗਾ ਨਹੀਂ, ਉਹ ਕਿਸੇ ਬੱਚੇ ਨੂੰ ਮਾਰੇਗਾ ਨਹੀਂ। ਜਿਹੜਾ ਹੈਗਾ ਹੀ ਜਾਨਵਰ ਹੈ, ਜਿਹੜਾ ਸਟਰੀਟ ਦੇ ਵਿੱਚ ਐਵੇਂ ਹੀ ਘੁੰਮ ਰਿਹਾ, ਉਹ ਕਿਸੇ ਤੇ ਵੀ ਹਮਲਾ ਕਰ ਸਕਦਾ।
ਵੈਕਸੀਨੇਸ਼ਨ ਪਤਾ ਨਹੀਂ ਕਰਦੇ ਉਹਨਾਂ ਦੀ ਕਿ
ਮੈਡਮ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿ ਇੱਕ ਕੁਐਸਚਨ ਉੱਠ ਵੀ ਕਿਵੇਂ ਸਕਦਾ ਕਿ ਤੁਸੀਂ ਇਮਿਊਨਾਈਜੇਸ਼ਨ ਕਰਤੀ, ਸਟਰਲਾਈਜੇਸ਼ਨ ਕਰ ਦਿੱਤੀ।
ਉਹ ਆਬਾਦੀ ਉਹਨਾਂ ਦੀ ਘੱਟੋ ਘੱਟ ਉਸ ਚੀਜ਼ ਨੂੰ ਰਿਸਟ੍ਰਿਕਟ ਕਰਨ ਦੀ ਗੱਲ ਮੈਂ ਕਰ ਰਹੀ ਸੀ, ਜਿਵੇਂ ਵੱਧ ਗਈ 1 ਤੋਂ 4 ਤੋਂ 5, 21 ਏਰੀਆਜ਼ ਦੇ ਵਿੱਚ ਤੁਹਾਨੂੰ 10 10 ਦਿਖਾਈ ਦਿੰਦੇ, ਉਸ ਪੱਖ ਤੋਂ ਗੱਲ ਕਰ ਰਹੀ ਸੀ।
ਇਹੋ ਹੀ ਮੈਡਮ ਕੁਐਸਚਨ ਸਮਝਣ ਦੀ ਗੱਲ ਹੈ ਇੱਥੇ। Here it is not a question ਕਿ ਆਬਾਦੀ ਵੱਧ ਗਈ, ਉਹ ਤੇ ਜਿਹੜੀ ਵਧਣੀ ਸੀ ਉਹ ਵੱਧ ਗਈ। ਇੱਥੇ ਕੁਐਸਚਨ ਜੋ ਮਾਨਯੋਗ ਸੁਪਰੀਮ ਕੋਰਟ ਦੇ ਅੱਗੇ ਆਇਆ ਸੀ ਕਿ ਆਬਾਦੀ ਤੇ ਜਿਹੜੀ ਵਧੀ ਵਧੀ, ਪਰ ਉਹਦੇ ਨਾਲ ਨਾਲ ਹਮਲੇ ਵੀ ਵਧੇ। ਇਸ਼ੂ ਹੈਗਾ ਕਿ ਇੱਥੇ ਹਮਲਾ ਕੀਤਾ ਜਾ ਰਿਹਾ ਹੈ।
ਉਹ ਇੱਕ ਡੌਗ ਵੀ ਕਰ ਸਕਦਾ, ਉਹ ਝੁੰਡ ਵੀ ਕਰ ਸਕਦਾ। ਤੁਸੀਂ ਮੈਂ ਦੇਖੋ ਕਿ ਸਾਡੀ PIL ਦੇ ਵਿੱਚ ਇੱਕੋ ਹੀ ਪਿੰਡ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਦੋ ਬੱਚੇ ਮਾਰ ਦਿੱਤੇ, ਇੱਕ 10 ਸਾਲ ਦਾ, ਇੱਕ 11 ਸਾਲ ਦਾ। ਉਹਨਾਂ ਦੀ ਮਾਵਾਂ ਨੂੰ ਪੁੱਛੋ ਜਾ ਕੇ ਕਿ ਹਾਂ ਵੀ ਸਟ੍ਰੇ ਡੌਗ ਅੱਛੇ ਹੁੰਦੇ ਨੇ, ਉਹ ਦੱਸਣਗੇ ਤੁਹਾਨੂੰ ਕਿ ਕਿਸ ਤਰ੍ਹਾਂ ਖਤਰਨਾਕ ਹੁੰਦਾ ਹੈ ਕੰਮ। ਉਹ ਪਿੰਡ ਦੇ ਲੋਕਾਂ ਦੀ ਖਬਰ ਹੈਗੀ ਆ ਸਾਡੇ ਕੋਲ। ਉਹਦੇ ਪਿੰਡ 'ਚ ਲੋਕੀ ਕਹਿੰਦੇ ਕਿ ਅਸੀਂ ਤਾਂ ਸਕੂਲ ਛਡਾ ਹੀ ਦਿੱਤਾ ਬੱਚਿਆਂ ਦਾ, ਅਸੀਂ ਤਾਂ ਸਕੂਲ ਹੀ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਕੋਲ ਨਾ ਕੋਈ ਕਾਰ ਨਾ ਕੋਈ ਗੱਡੀ, ਉਹ ਪੈਦਲ ਜਾਣਾ ਪੈਦਲ ਆਉਣਾ। ਬੱਚਿਆਂ ਨੂੰ ਕੋਈ ਸੈਰ ਤੇ ਨਹੀਂ ਜਾ ਸਕਦਾ, ਕਹਿੰਦੇ ਸੈਰ ਤੇ ਅਸੀਂ ਨਹੀਂ ਜਾ ਸਕਦੇ। ਇੰਨਾ ਖਤਰਨਾਕ ਮਾਹੌਲ ਹੁੰਦਾ ਮੈਡਮ, ਤੁਸੀਂ ਆਪਾਂ ਸੋਚ ਕੇ ਵੀ ਡਰ ਲੱਗ ਜਾਂਦਾ ਸਾਨੂੰ ਕਈ ਵਾਰੀ। ਪਰ ਇੱਥੇ ਜਿਹੜੀ ਜੋ ਗੱਲ ਹੋ ਰਹੀ ਹੈ, ਇੱਥੇ ਗੱਲ ਇਹ ਹੋ ਰਹੀ ਹੈ ਕਿ ਹਮਲੇ ਰੁਕਣ। ਹੁਣ ਤੁਸੀਂ ਅੱਜ ਦੀ ਰਿਪੋਰਟ ਦੇਖੋ, ਮੈਂ ਅੱਜ ਦੀ ਰਿਪੋਰਟ ਪੜ੍ਹ ਰਿਹਾ ਸੀਗਾ ਕਿ 30 ਲੱਖ ਡੌਗ ਬਾਈਟ ਦੇ ਕੇਸ ਆਉਂਦੇ ਨੇ ਇੱਕ ਸਾਲ ਦੇ ਵਿੱਚ, ਐਨੂਅਲੀ, ਸਾਲਾਨਾ 30 ਲੱਖ ਤੇ 20 ਪੂਰੇ ਦੇਸ਼ 'ਚ 10,000 ਦਿਨ ਦੇ।
ਪੂਰੇ ਦੇਸ਼ ਦਾ?
ਹੁਣ ਮੈਂ ਇੱਥੇ ਸਿਰਫ ਇਹੀ ਗੱਲ ਕਰਨਾ ਚਾਹ ਰਿਹਾ ਕਿ ਜੋ ਇਹ ਮੁਹਿੰਮ ਚੱਲ ਰਹੀ ਹੈ, ਇਹ ਚੱਲ ਰਹੀ ਹੈ ਦੋਵਾਂ ਚੀਜ਼ਾਂ ਨੂੰ ਬਚਾਉਣ ਵਾਸਤੇ, ਕਿ ਇੱਕ ਤੇ ਕੁੱਤਿਆਂ ਨੂੰ ਵੀ ਕੁਛ ਨਾ ਹੋਵੇ, ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਭੇਜਣਾ, ਮਤਲਬ ਉਹਨਾਂ ਦਾ ਘਰ ਉਹ ਹੈ, ਉਹਨਾਂ ਦਾ ਘਰ ਕੋਈ ਗਲੀ ਨਹੀਂ ਹੈਗੀ, ਉਹਨਾਂ ਦਾ ਘਰ ਕੋਈ ਮੁਹੱਲਾ ਨਹੀਂ ਹੈਗਾ। ਹਾਂ, ਜੇ ਤੁਸੀਂ ਕਿਸੇ ਸਟ੍ਰੇ ਡੌਗ ਨੂੰ ਇੰਨਾ ਹੀ ਪਿਆਰ ਕਰਦੇ ਹੋ, ਜੇ ਤੁਸੀਂ ਉਹਨੂੰ ਇੰਨਾ ਹੀ ਆਪਣੇ ਕੋਲ ਰੱਖਣਾ ਚਾਹੁੰਦੇ ਹੋ, ਫਿਰ ਤੇ ਇੱਕ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ 'ਚ ਇਸ ਤੋਂ ਪਹਿਲੇ ਵੀ ਆਈ ਸੀ, ਜੇ ਤੁਹਾਨੂੰ ਯਾਦ ਹੋਵੇ, ਤੇ ਉਹਦੇ ਵਿੱਚ ਉਹ ਪਟੀਸ਼ਨਰ ਨੇ ਉਹਦੇ ਵਿੱਚ ਇਹ ਪ੍ਰੇ ਕੀਤੀ ਸੀਗੀ ਕਿ ਫੀਡਿੰਗ ਪੁਆਇੰਟ ਹਰ ਸ਼ਹਿਰ ਦੇ ਵਿੱਚ ਬਣਾਏ ਜਾਣ, ਪਾਰਟਿਕੂਲਰ ਬਣਾਏ ਜਾਣ ਏਰੀਆ ਦੇ ਵਿੱਚ, ਹਨਾ? ਤੇ ਉਹਦੇ ਵਿੱਚ ਕੀ ਟਿੱਪਣੀ ਆਈ ਸੀ ਕਿ ਠੀਕ ਹੈ, ਜੇ ਤੁਸੀਂ ਫੀਡ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਘਰ ਕਿਉਂ ਨਹੀਂ ਰੱਖ ਲੈਂਦੇ? ਘਰ ਰੱਖੋ ਨਾ ਉਹਨੂੰ, ਅਡਾਪਟ ਕਰੋ। ਫਿਰ ਜੇ 10 ਕੁੱਤੇ ਤੁਹਾਨੂੰ 10 ਨਾਲ ਪਿਆਰ ਹੈ ਤਾਂ ਤੁਸੀਂ 10 ਨੂੰ ਆਪਣੇ ਘਰ ਦੇ ਵਿੱਚ ਰੱਖੋ। ਨਹੀਂ ਰੱਖ ਸਕਦੇ ਆਪਣੇ ਘਰ ਦੇ ਵਿੱਚ ਤੇ ਉਹਨਾਂ ਨੂੰ ਜਗ੍ਹਾ ਲੈ ਕੇ ਤੇ ਉੱਥੇ ਰੱਖੋ, if you love them very much, ਹੈ ਨਾ? ਤੇ ਉਹ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਉਹਨਾਂ ਨੂੰ ਪਿਆਰ ਵੀ ਕਰਦੇ ਹੋ, ਪਰ ਉਹਨਾਂ ਨੂੰ ਤੁਸੀਂ ਸੜਕਾਂ ਤੇ ਵੀ ਛੱਡਿਆ ਹੈ ਕਿ ਜਿਹੜਾ ਮਰਜ਼ੀ ਉਹਨਾਂ, ਕਿਉਂਕਿ ਐਸੇ ਕਰਕੇ 2004 ਦੇ ਵਿੱਚ ਐਕਟ ਲਿਆਂਦਾ ਗਿਆ ਸੀ।
ਇਹ ਇੱਕ ਬੜੀ ਮਜ਼ੇਦਾਰ ਗੱਲ ਤੁਹਾਨੂੰ ਮੈਂ ਦੱਸਦੀ ਹਾਂ, ਦਰਸ਼ਕਾਂ ਦੇ ਨਾਲ ਵੀ ਮੈਂ ਸਾਂਝੀ ਕਰਨਾ ਚਾਹਾਂਗੀ, ਤੁਹਾਡੇ ਨਾਲ ਵੀ ਸਾਂਝੀ ਕਰਾਂਗੀ, ਔਰ ਇਹ ਥੋੜਾ ਵਕਾਲਤ ਤੋਂ ਅਲੱਗ ਹੋ ਜਾਏਗੀ ਗੱਲ। ਇਹਦੇ 'ਚ ਇਹ ਗੱਲ ਸੀਗੀ ਜੀ, ਮੈਂ ਵੀ ਦੇਖਿਆ, ਕਾਫੀ ਏਰੀਆਜ਼ 'ਚ ਰਹਿੰਦੇ ਆ ਜਾਂ ਜਾਂਦੇ ਆ, ਜਿਸ ਤਰੀਕੇ ਨਾਲ ਡੌਗਸ ਨੂੰ ਨਾ ਫੀਡ ਕਰਦੇ ਆ, ਸਪੈਸ਼ਲੀ ਲੋਕ ਸ਼ਾਮ ਨੂੰ ਫੀਡ ਕਰਦੇ ਆ। ਔਰ ਉਹ ਜਿਹੜਾ ਫੀਡ ਕਰਦੇ ਆ ਨਾ ਜੀ, ਤੁਸੀਂ ਮਜ਼ੇਦਾਰ ਗੱਲ ਤੁਹਾਨੂੰ ਮੈਂ ਦੱਸਾਂ, ਉਹਨਾਂ ਨੂੰ ਮੈਂ ਪੁੱਛਿਆ ਖੜੇ ਹੋ ਕੇ, ਮੈਂ ਕਿਹਾ ਤੁਸੀਂ ਸ਼ਾਮ ਨੂੰ ਸਪੈਸ਼ਲ ਫੀਡ ਕਰਨ ਆਉਂਦੇ ਹੋ ਜਾਂ ਪਾਰਟਿਕੂਲਰ ਕੀ ਚੀਜ਼ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ? ਉਹਨਾਂ ਡਿਫਰੈਂਟ ਡਿਫਰੈਂਟ ਤਰੀਕੇ ਦੇ ਖਾਣੇ, ਚਲੋ I don't want to go into that ਕਿ ਕੀ ਖਾਣਾ, ਤੇ ਉਹ ਸਪੈਸੀਫਿਕ ਡੇਜ਼ ਤੇ ਵੀ ਕਰਦੇ ਆ, ਕੋਈ ਸ਼ਨੀਵਾਰ, ਕੋਈ ਕੁਝ ਸਪੈਸ਼ਲ ਡੌਗਸ, ਕਾਲੇ ਕੁੱਤੇ ਲੱਭ ਕੇ ਜਾਂ ਡੌਗਸ ਨੂੰ ਲੱਭ ਕੇ। ਕਿਸੇ ਨੂੰ ਪੰਡਿਤ ਜੀ ਨੇ ਦੱਸਿਆ ਹੁੰਦਾ ਹੈ, ਕਿਸੇ ਨੂੰ ਜਿਹੜਾ ਹੈ ਹੋਰ ਤਰੀਕੇ ਨਾਲ ਦੱਸਿਆ ਹੁੰਦਾ। ਉਹ ਕਸਟਮਸ, ਰਿਵਾਜ ਜਾਂ ਸਾਡੇ ਤੋਂ ਗ੍ਰਹਿ ਉਤਰ ਜਾਵੇ, ਉਹ ਵੀ ਇੱਕ ਕਾਰਨ ਹੈ। ਮਤਲਬ ਇੱਥੇ ਆਪਾਂ ਇਹ ਚੀਜ਼ ਇਸ ਕਰਕੇ ਮੈਂਸ਼ਨ ਕਰ ਰਹੇ ਹਾਂ ਕਿ ਡੌਗ ਲਵਰ ਹੋਣਾ ਵੀ ਇੱਕ ਚੀਜ਼ ਹੈ, ਪਰ ਕਸਟਮ ਮਤਲਬ ਖਵਾ ਕੇ ਫੇਰ ਉਹ ਸੜਕਾਂ ਤੇ ਹੀ ਨੇ।
ਦੇਖੋ ਨਾ, ਹੁਣ ਮੈਂ ਐਸੇ ਗੱਲ ਨੂੰ ਕਿਸੇ ਕਸਟਮ ਦੇ ਉੱਤੇ ਜਾਂ ਕਿਸੇ ਦੀ ਯੂਸੇਜ, ਕਿਸੇ ਦੀ ਕੀ ਮੰਨਣਾ ਹੈ, ਉਹਦੇ ਉੱਤੇ ਆਪਾਂ ਕੋਈ ਕਮੈਂਟ ਨਹੀਂ ਕਰਦੇ ਨਾ ਅਸੀਂ, ਠੀਕ ਹੈ? ਉਹਨਾਂ ਦੀ ਆਪਣੀ ਜੋ ਵੀ ਉਹਨਾਂ ਦਾ ਹੈਗਾ ਪਰਸਨਲ ਮਸਲਾ ਹੈ ਜੀ। ਮੈਂ ਇੱਥੇ ਇਹ ਗੱਲ ਕਰਨਾ ਚਾਹ ਰਿਹਾ ਕਿ ਜੋ ਸਾਡੀ ਇੰਟੈਂਸ਼ਨ ਹੈ, ਜੋ ਕਾਨੂੰਨ ਦੀ ਇੰਟੈਂਸ਼ਨ ਹੈ, ਜੋ ਕੋਰਟਸ ਦੀ ਇੰਟੈਂਸ਼ਨ ਹੈ, ਉਹਨਾਂ ਦੀ ਇੰਟੈਂਸ਼ਨ ਇਹ ਹੈਗੀ ਹੈ ਕਿ ਹਿਊਮਨ ਨੂੰ ਜਿਹੜੇ ਡੌਗ ਬਾਈਟ ਹੋ ਰਹੇ ਨੇ, ਉਹਨੂੰ ਜਿਹੜਾ ਖਤਰਾ ਹੋ ਰਿਹਾ, ਉਹਨਾਂ ਦਾ ਜਿਹੜਾ ਵਾਇਲੇਟ ਹੋਣ ਤੋਂ ਬਚਾਇਆ ਜਾਵੇ, right to life the right to liberty, ਜਿਹੜਾ ਸੰਵਿਧਾਨ ਦੇ ਆਰਟੀਕਲ 21 ਦੇ ਵਿੱਚ ਮੇਨ ਫੰਡਾਮੈਂਟਲ ਰਾਈਟ ਮੰਨਿਆ ਜਾਂਦਾ, ਕਿਉਂਕਿ ਉਹ ਹਰ ਸੂਬੇ ਸਰਕਾਰ ਦੀ ਜ਼ਿੰਮੇਵਾਰੀ ਹੈ, ਸੋਵਰਨ ਫੰਕਸ਼ਨ ਹੈ ਕਿ ਉਹਨੇ ਰਾਈਟ ਟੂ ਲਾਈਫ ਸਿਕਿਉਰ ਕਰਨਾ ਹੈ ਬਾਈ ਐਨੀ ਵੇ, ਠੀਕ ਹੈ ਨਾ? ਹੁਣ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਜਿੱਥੇ ਤੁਹਾਨੂੰ ਸਟ੍ਰੇ ਡੌਗ ਮਿਲੇਗਾ, ਉਹ ਜਿਹੜਾ ਹੈਗਾ ਕਾਰਪੋਰੇਸ਼ਨ ਵਾਲੇ ਇਮੀਡੀਏਟਲੀ ਰਿਮੂਵ ਕਰਨਗੇ। ਉਹ ਉੱਥੇ ਕੋਈ ਭਾਵਨਾਵਾਂ ਨਹੀਂ ਆ ਸਕਦੀਆਂ। ਜਾਂ ਤੇ ਜਿਹੜਾ ਬੰਦਾ ਕਹਿੰਦਾ ਕਿ ਨਹੀਂ ਜੀ, ਇਹ ਜਿਹੜਾ ਸਟ੍ਰੇ ਡੌਗ ਹੈ ਮੈਨੂੰ ਬਿਲੋਂਗ ਕਰਦਾ, ਫਿਰ ਤੁਸੀਂ ਉਹਨੂੰ ਆਪਣੇ ਪ੍ਰਾਪਰਟੀ 'ਚ ਰੱਖੋ, ਫਿਰ ਤੁਸੀਂ ਆਪਣੇ ਛੱਤ ਤੇ ਰੱਖੋ ਜਾਂ ਉਹਨੂੰ ਵੱਖਰੀ ਉੱਥੇ ਇੱਕ ਲੋਕੈਲਿਟੀ ਦੇ ਵਿੱਚ ਕੋਈ ਜਗ੍ਹਾ ਲੈ ਕੇ ਤੁਸੀਂ ਆਪਣਾ ਪ੍ਰਾਈਵੇਟ ਸ਼ੈਲਟਰ ਹੋਮ ਬਣਾ ਲਓ। ਮਤਲਬ ਇਹ ਹੈ ਕਿ ਜੋ ਮੈਂ ਭਾਵਨਾ ਚ ਆਇਆ ਉਹਦੇ ਵਿੱਚ ਜੋ ਸੁਪਰੀਮ ਕੋਰਟ ਦੇ ਅੱਗੇ ਆਇਆ, ਉਹਨਾਂ ਨੇ ਜਿਹੜਾ ਇਹ ਉਹਨਾਂ ਦੀ ਇਮੋਸ਼ਨ ਹੈਗੀ ਸੀਗੀ ਕਿ ਇਹ ਜਿਹੜੇ ਹੈਗੇ ਨੇ ਸ਼ੈਲਟਰ ਹੋਮ ਜਾਣੇ ਚਾਹੀਦੇ ਨੇ ਤਾਂ ਕਿ ਇਹਨਾਂ ਦੀ ਵੀ ਸੁਰੱਖਿਆ ਹੋਵੇ ਤੇ ਹਿਊਮਨ ਦੀ ਵੀ ਸੁਰੱਖਿਆ ਹੋਵੇ। ਤੇ ਉਹਦੇ ਐਸੇ ਕਰਕੇ ਮੈਂ ਉਹ ਗੱਲ ਕਰ ਰਿਹਾ ਸੀ, 2004 ਦੇ ਵਿੱਚ ਸਪੈਸ਼ਲ ਐਕਟ ਲਿਆਇਆ ਗਿਆ ਸੀ ਇਹਨਾਂ ਨੂੰ ਲੈ ਕੇ, ਸਟ੍ਰੇ ਐਨੀਮਲਸ ਨੂੰ ਲੈ ਕੇ, ਕਿ ਕੋਈ ਵੀ ਇਹਨਾਂ ਨੂੰ ਕਰੂਅਲਟੀ ਨਹੀਂ ਕਰ ਸਕਦਾ।
ਅੱਛਾ ਜੀ।
ਤਦੇ ਮੈਂ ਇੱਕ ਕੈਪਸ਼ਨ ਜ਼ਰੂਰ ਲਿਖਣਾ ਕਿ ਤੁਸੀਂ ਕੁੱਤੇ ਨੂੰ ਚਪੇੜ ਤੱਕ ਨਹੀਂ ਮਾਰ ਸਕਦੇ, ਪਰ ਕੁੱਤਾ ਚਾਹਵੇ ਉਹ ਤੁਹਾਡੇ ਬੱਚਿਆਂ ਨੂੰ ਖਾ ਸਕਦਾ। ਮਤਲਬ ਜੇ ਤੁਸੀਂ ਕੁੱਤੇ ਨੂੰ ਸਲੈਪ ਕਰ ਦਿੰਦੇ ਹੋ ਤੇ ਤੁਹਾਡੇ ਤੇ ਪਰਚਾ ਹੈ, ਪਰ ਉਹ ਖਾ ਜਾਵੇ ਤੇ ਕੋਈ ਅੱਗੇ ਨਹੀਂ ਆਂਦਾ ਜੀ, ਕੋਈ ਅੱਗੇ ਨਾ।
ਪਰਚਾ ਹੈ, ਕੀ ਉਹਦੇ 'ਚ ਹੋ ਸਕਦਾ?
ਉਹਦੇ ਤੇ ਪਰਚਾ, ਸਜ਼ਾ ਹੈਗੀ ਹੈ ਜੀ, ਉਹਦੇ ਚ ਇੰਪ੍ਰਿਜ਼ਨਮੈਂਟ ਹੈਗੀ ਹੈ, 1 ਸਾਲ 2 ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਉਹਦੇ ਚ ਇੰਪ੍ਰਿਜ਼ਨਮੈਂਟ ਹੈ। ਤੁਸੀਂ ਨਹੀਂ ਸਲੈਪ ਕਰ ਸਕਦੇ, ਤੁਸੀਂ ਡੰਡਾ ਨਹੀਂ ਮਾਰ ਸਕਦੇ ਉਹਨੂੰ, ਤੁਸੀਂ ਉਹਨੂੰ ਕੋਈ ਸੰਗਲੀਆਂ 'ਚ ਨਹੀਂ ਰੱਖ ਸਕਦੇ, ਉਹਦੇ 'ਚ ਇਹ ਵੀ ਪ੍ਰੋਵੀਜ਼ਨ ਹੈਗੀ ਹੈ। ਤੁਸੀਂ ਉਹਦੇ ਉੱਤੇ ਅਤਿਆਚਾਰ ਨਹੀਂ ਕਰ ਸਕਦੇ, ਤੁਸੀਂ ਉਹਨੂੰ ਕੋਈ ਪੋਇਜ਼ਨਸ ਸਬਸਟੈਂਸ ਨਹੀਂ ਦੇ ਸਕਦੇ। ਇਹ ਸਾਰਾ ਐਕਟ ਦੇ ਵਿੱਚ ਕਾਫੀ ਕੈਟਾਗਰੀਜ਼
ਕਿ ਤੁਸੀਂ ਗੱਲ ਕੀਤੀ ਹੈ, ਸੰਗਲੀ ਵਾਲੀ ਗੱਲ ਕੀਤੀ ਹੈ, ਇਹ ਹੁਣ ਆਪਾਂ ਥੋੜਾ ਦੂਸਰੇ ਪਾਸੇ ਪੈਟ ਡੌਗਸ ਵੱਲ ਵੀ ਆਉਂਦੇ ਹਾਂ। ਆਮ ਤੌਰ ਤੇ ਜਦੋਂ ਪੈਟ ਡੌਗਸ ਨੂੰ ਘੁਮਾਉਣ ਵਗੈਰਾ ਬਾਹਰ ਲੈ ਕੇ ਜਾਂਦੇ ਤੇ ਲੀਸ਼ ਪਾ ਕੇ ਲੈ ਕੇ ਜਾਇਆ ਜਾਂਦਾ ਹੈ, ਸੰਗਲੀ ਪਾ ਕੇ ਲੈ ਕੇ ਜਾਇਆ ਜਾਂਦਾ ਹੈ। ਔਰ ਪਿੱਛੇ ਜਿਹੇ ਇੱਕ ਹੋਰ ਵੀ ਗੱਲ ਆਈਆਂ ਸੀ, ਕਿਉਂਕਿ ਕੁਝ ਜਿਹੜੀਆਂ ਸੀਗੀਆਂ ਨਸਲਾਂ, ਪਿਟਬੁਲ ਹੋ ਗਿਆ, ਹੋਰ ਬੁਲੀ ਹੋ ਗਿਆ, ਹੋਰ ਕਾਫੀ ਤਰ੍ਹਾਂ ਦੀ ਸੀਗੀਆਂ ਜਿਹੜੀਆਂ, ਉਹਨਾਂ ਤੇ ਉਹਨਾਂ ਨੇ ਕਿਹਾ ਸੀ ਵੀ ਜਿਨ੍ਹਾਂ ਨੇ ਰੱਖੇ ਵੀ ਹੋਏ ਹੈ ਤੇ ਫਿਰ ਉਹ ਮੂੰਹ ਤੇ ਜਿਹੜਾ ਹੈ ਉਹ ਵੀ ਪਾ ਕੇ ਲੈ ਕੇ ਜਾਣ, ਇੱਕ ਛਿੱਕੂ ਵਰਗੀ ਚੀਜ਼ ਹੁੰਦੀ ਹੈ ਜਿਹੜੀ, ਉਹ ਵੀ ਪਾ ਕੇ ਲੈ ਕੇ ਜਾਣ ਜਦੋਂ ਵੀ ਘੁਮਾਉਣ ਲੈ ਕੇ ਜਾਣਾ, ਤਾਂ ਕਿ ਉਹ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਬਾਈਟ ਨਾ ਕਰਦੇ ਜਾਂ ਕੁਝ ਨਾ ਹੋ ਜਾਏ। ਤੇ ਫਿਰ ਉੱਥੇ ਵੀ ਇਹ ਲਾਗੂ ਹੁੰਦਾ ਵੀ ਸੰਗਲੀ 'ਚ ਨਹੀਂ ਪਾ ਕੇ ਲੈ ਕੇ ਜਾ ਸਕਦੇ? ਇੱਦਾਂ ਤਾਂ ਫਿਰ ਬਾਹਰ ਘੁਮਾਉਣ ਵੀ ਨਹੀਂ।
ਨਹੀਂ, ਨਹੀਂ ਜੀ, ਨਹੀਂ ਜੀ, ਉਹ ਚੀਜ਼ ਹੈਗੀ ਹੈ ਕਿ ਤੁਸੀਂ ਉਹ ਸੰਗਲੀ 'ਚ ਰੱਖ ਕੇ ਉਹਨੂੰ ਪਿੰਜਰੇ 'ਚ ਨਹੀਂ ਰੱਖ ਸਕਦੇ। ਬੰਨ੍ਹ ਕੇ, ਹੁਣ ਬੇੜੀਆਂ ਪਾ ਕੇ ਤੁਸੀਂ ਕਿਸੇ ਨੂੰ ਰੱਖ ਥੋੜ੍ਹਾ ਨਾ ਸਕਦੇ ਹੋ।
ਕੇਜ 'ਚ ਨਹੀਂ ਰੱਖ ਸਕਦੇ।
ਜਿਹੜਾ ਤੁਸੀਂ ਗੱਲ ਕਰ ਰਹੇ ਹੋ ਬਾਹਰ ਲੈ ਕੇ ਜਾਣਾ, ਸਪੋਜ਼ ਉਹ ਸੰਗਲੀ ਤੋਂ ਬਿਨਾਂ ਬਾਹਰ ਲੈ ਕੇ ਜਾਂਦਾ ਤੇ ਉਹ ਜਿਹੜਾ ਡੌਗ ਹੈ ਉਹ ਕਿਸੇ ਦੇ ਬੱਚੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਉਹ ਬਾਈਟ ਕਰ ਦਿੰਦਾ ਤੇ ਮਾਲਕ ਤੇ ਪਰਚਾ ਹੁੰਦਾ ਜੀ। ਉਸੇ ਵੇਲੇ ਮਾਲਕ ਤੇ ਪਰਚਾ ਹੋਏਗਾ ਕਿ ਹਾਂ ਵੀ ਕਿ ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਆਪਾਂ ਸ਼ਿਕਾਇਤ ਕਰ ਸਕਦੇ ਹਾਂ। ਹੁਣ ਇੱਥੇ ਮੈਂ ਜਿਹੜੀ ਤੁਹਾਨੂੰ ਮੈਂ ਗੱਲ ਦੱਸਾਂਗਾ ਕਿ inaction on the part of local authorities. ਹੁਣ ਮੈਨੂੰ ਇਹ ਲੱਗਦਾ ਕਿ ਇਹ ਮਾਨਯੋਗ ਸੁਪਰੀਮ ਕੋਰਟ ਤੱਕ ਦਾ ਮਸਲਾ ਹੈਗਾ ਹੀ ਨਹੀਂ ਸੀ। ਇਹ ਮਸਲਾ ਹੈਗਾ ਡਿਪਟੀ ਕਮਿਸ਼ਨਰਸ ਦਾ, ਲੋਕਲ ਲੈਵਲ ਦੇ ਉੱਤੇ। 152 ਦਫਾ ਹੈਗੀ ਹੈ BNSS ਦੀ। ਉਹਦੇ ਵਿੱਚ ਉਹਨਾਂ ਨੇ ਉਹਦੇ 'ਚ ਪ੍ਰਾਵਧਾਨ ਹੈਗਾ ਕਿ ਜੇ ਤੁਹਾਨੂੰ ਕੋਈ ਵੀ ਨਿਊਸੈਂਸ ਹੈ, ਕੋਈ ਵੀ ਅਬਸਟਰਕਸ਼ਨ ਹੈ, ਜੇ ਕਿਸੇ ਵੀ ਮੁਹੱਲੇ ਪਬਲਿਕ ਵੇ ਦੇ ਵਿੱਚ ਹੈਗੀ ਹੈ ਜਾਂ ਕੋਈ ਡੇਂਜਰਸ ਐਨੀਮਲ ਹੈ, ਉਹ ਜਿਹੜਾ ਡੀਸੀ ਜਿਹੜਾ ਹੋਏਗਾ ਜ਼ਿਲ੍ਹੇ ਦਾ, ਉਹ ਜਿਹੜਾ ਹੈਗਾ 152 ਥੱਲੇ ਆਰਡਰ ਪਾਸ ਕਰ ਸਕਦੇ ਆ ਕਿ ਇਹ ਅਬਸਟਰਕਸ਼ਨ, ਇਹ ਨਿਊਸੈਂਸ ਜਿਹੜੀ ਹੈਗੀ ਹੈ, ਇਹਨੂੰ ਰਿਮੂਵ ਕੀਤਾ ਜਾਵੇ। ਕਿਉਂ ਨਹੀਂ ਐਕਸ਼ਨ ਲਿੱਤਾ ਜਾਂਦਾ? ਕਿਉਂ ਨਹੀਂ ਐਕਸ਼ਨ ਲਿੱਤਾ ਗਿਆ ਜਦੋਂ ਇਹ ਨਿਊਸੈਂਸ ਸ਼ੁਰੂ ਹੋਈ? ਤੁਸੀਂ ਮੰਨੋਗੇ ਨਹੀਂ, ਜਦੋਂ ਲੁਧਿਆਣੇ ਦੇ ਵਿੱਚ ਪਹਿਲਾ ਕੇਸ ਆਇਆ ਸੀ ਬੱਚੇ ਦਾ, ਉਸ ਤੋਂ ਬਾਅਦ ਹਫਤੇ 2 ਹਫਤੇ 'ਚ ਹੀ ਦੂਜਾ ਕੇਸ ਆ ਗਿਆ ਸੇਮ ਪਿੰਡ ਦਾ। ਉਸ ਤੋਂ ਬਾਅਦ ਇੱਕ ਬੱਚਾ ਹੋਰ ਆਇਆ ਅਜਨਾਲੇ। ਅਜਨਾਲੇ ਦੀ ਖਬਰ ਹੈ। ਮੈਂ ਆਪ ਜਿਹੜੇ ਡੀਸੀ ਸਾਹਿਬ ਨੂੰ ਆਪਣੀ 152 ਥੱਲੇ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਪ੍ਰੋਬਲਮ ਹੈ ਪਿੰਡ ਦੇ ਵਿੱਚ ਆ ਰਹੀ ਹੈ, ਤੁਸੀਂ ਐਕਸ਼ਨ ਲਓ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਉਹਦੇ 'ਚ ਐਕਸ਼ਨ ਹੋਇਆ। ਹੁਣ ਤੁਸੀਂ ਇਹਦੇ ਵਿੱਚ ਇਹ ਦੇਖੋ, this is the same plight ਜੋ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਆਬਜ਼ਰਵ ਕੀਤਾ, ਇਹ ਆਪਣੀ ਜਿਹੜੀ ਇਹ ਜੋ ਔਨਗੋਇੰਗ ਪ੍ਰੋਸੀਡਿੰਗ ਹੈ ਕਿ inaction on the part of the local authorities, ਕਿ ਜੇ ਲੋਕਲ, ਕਿਉਂਕਿ ਲੋਕਲ ਅਥਾਰਟੀਜ਼ ਧਿਆਨ ਹੀ ਨਹੀਂ ਦੇ ਰਹੀਆਂ। ਹੁਣ ਉਹਦੇ ਵਿੱਚ ਦੇਖੋ ਕਿ ਜੇ ਤੁਸੀਂ ਹੁਣ ਮੈਨੂੰ ਇਹ ਨਹੀਂ ਲੱਗਦਾ ਕਿ ਕਾਨੂੰਨ ਜਾਂ ਤੇ ਲੋਕਲ ਅਥਾਰਟੀਜ਼ ਨੂੰ ਪਤਾ ਨਹੀਂ ਹੈ ਜਾਂ ਉਹ ਇਗਨੋਰ ਕਰਦੇ ਆ।
ਤੁਸੀਂ ਸ਼ੈਲਟਰ ਹੋਮਸ ਦੀ ਗੱਲ ਕੀਤੀ ਡੌਗਸ ਦੇ ਵਾਸਤੇ, ਜਿਵੇਂ ਤੁਸੀਂ ਕਾਊਜ਼ ਦੇ ਲਈ ਪੌਂਡਸ ਦੀ ਗੱਲ ਕੀਤੀ ਸੀਗੀ, ਉੱਦਾਂ ਹੀ ਸ਼ੈਲਟਰ ਹੋਮਸ ਦੀ ਗੱਲ ਕਰ ਰਹੇ ਤੁਸੀਂ। ਸ਼ੈਲਟਰ ਹੋਮਸ ਮਤਲਬ ਉਹਦਾ ਕੀ ਪ੍ਰੋਵੀਜ਼ਨ ਹੁੰਦਾ? ਕਿਉਂਕਿ ਡੌਗਸ ਤਾਂ ਮੁਹੱਲਿਆਂ ਦੇ ਬਿਲਕੁਲ ਛੋਟੀ ਛੋਟੀਆਂ ਅੰਦਰ ਸਟਰੀਟਸ ਜਿਹੜੀਆਂ ਹੁੰਦੀਆਂ, ਬਹੁਤ ਬੰਦ ਗਲੀਆਂ, ਉੱਥੇ ਵੀ ਨੇ, ਖੁੱਲੇ ਪਿੰਡਾਂ 'ਚ ਵੀ ਨੇ ਤੇ ਆਮ ਤੌਰ ਤੇ ਸੁਸਾਇਟੀਆਂ 'ਚ ਵੀ ਨੇ। ਜੇ ਚੰਡੀਗੜ੍ਹ ਦੀ ਵੀ ਈਵਨ ਗੱਲ ਕਰ ਲਈਏ, ਪੰਚਕੂਲਾ ਦੀ ਗੱਲ ਕਰ ਲਈਏ ਜਾਂ ਫਿਰ ਤੁਹਾਡਾ ਜੇ ਆਪਾਂ ਆਪਣੀ ਟਰਾਈ ਸਿਟੀ ਦੀ ਗੱਲ ਕਰਦੇ ਹਾਂ, ਮੋਹਾਲੀ ਦੀ ਗੱਲ ਕਰਦੇ ਹਾਂ, ਜਿਹੜਾ ਕਿ ਵੈਲ ਆਰਗੇਨਾਈਜ਼ਡ ਸਿਟੀਜ਼ ਨੇ, ਪ੍ਰੋਪਰਲੀ ਇਹਨਾਂ ਦੀ ਬਣਤਰ ਬਣੀ ਹੋਈ ਹੈ, ਇੱਕ ਪ੍ਰੋਪਰ ਤਰੀਕੇ ਦੇ ਕਿਸੇ ਡਾਇਮੈਂਸ਼ਨ 'ਚ ਬਣੇ ਹੋਏ ਨੇ, ਉਹਨਾਂ ਡਾਇਮੈਂਸ਼ਨਸ ਦੇ ਵਿੱਚ ਵੀ ਜਿਹੜੇ ਡੌਗਸ ਨੇ ਤੁਹਾਨੂੰ ਆਮ ਤੁਰਦੇ ਫਿਰਦੇ ਨਜ਼ਰ ਆ ਜਾਣਗੇ। ਸੋ ਉਹਨਾਂ ਲਈ ਕਿਵੇਂ ਦਾ, ਕਿਉਂਕਿ ਜੇ ਸ਼ੈਲਟਰ ਹੋਮਸ ਬਣਾਉਂਦੇ ਆ ਤੇ ਉਹ ਡੈਫੀਨੇਟਲੀ ਇੱਕ ਕਵਰਡ ਏਰੀਆ ਹੋਏਗਾ, ਇੱਕ ਮਤਲਬ ਬਾਉਂਡਡ ਏਰੀਆ ਹੋਏਗਾ।
ਉਹ ਕਿਸ ਤਰ੍ਹਾਂ ਕੋਈ ਸੁਜੈਸ਼ਨਸ ਵੀ ਨੇ ਵੀ ਇਹ ਕਿੱਥੇ ਹੋਣੇ ਚਾਹੀਦੇ ਆ, ਆਊਟ ਆਫ the city ਹੋਣੇ ਚਾਹੀਦੇ ਆ, ਕਿਸ ਜਗ੍ਹਾ ਤੇ ਹੋਣੇ ਚਾਹੀਦੇ ਆ, ਉੱਥੇ ਉਹਨਾਂ ਦੇ ਲਈ ਕੀ ਕੀ ਪ੍ਰੋਵੀਜ਼ਨ ਹੋਣਾ ਚਾਹੀਦਾ ਉਹਨਾਂ ਡੌਗਸ ਦੇ ਲਈ, ਜੋ ਸਟਰੀਟ ਡੌਗਸ ਉੱਥੇ ਰੱਖੇ ਜਾਣਗੇ? ਕਈ ਵਾਰੀ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਦਾ ਆਉਂਦਾ ਵੀ ਇੱਦਾਂ ਦੇ ਐਨੀਮਲਸ ਲਈ ਸ਼ੈਲਟਰ ਹੋਮ ਜਿਹੜੇ ਹੁੰਦੇ, ਉੱਥੇ ਉਹਨਾਂ ਦੀ ਬਹੁਤ ਅੱਛੀ ਤਰੀਕੇ ਦੇ ਨਾਲ ਦੇਖਭਾਲ ਨਹੀਂ ਹੋ ਪਾਉਂਦੀ, ਜਦ ਕਿ ਉਹ ਸਰਵਾਈਵਲ ਦੇ ਲਈ ਜੇ ਉਹ ਨੈਚੁਰਲ ਹੈਬੀਟੈਟ 'ਚ ਰਹਿੰਦੇ ਆ ਤਾਂ ਜ਼ਿਆਦਾਤਰ ਤੁਸੀਂ ਮੰਨਿਆ ਵੀ ਜਾਂਦਾ ਆਪਾਂ ਨੂੰ ਕਿ ਜਿਹੜੇ ਅਵਾਰਾ ਕੁੱਤੇ ਨੇ ਜਾਂ ਸਟਰੀਟ ਡੌਗਸ ਹੁੰਦੇ ਆ, ਉਹ ਜ਼ਿਆਦਾ ਹੈਲਦੀ ਹੁੰਦੇ ਆ ਈਵਨ ਕਈ ਵਾਰੀ ਪੈਟਸ ਤੋਂ ਵੀ, because ਉਹ ਨੈਚੁਰਲ ਹੈਬੀਟੈਟ 'ਚ, ਕੁਦਰਤੀ ਮਾਹੌਲ 'ਚ ਰਹਿੰਦੇ ਆ ਔਰ ਉਹਨਾਂ ਦੀ ਕੋਈ ਵੂੰਡ ਹੋ ਗਿਆ, ਕੋਈ ਕੁਝ ਹੋ ਗਿਆ, ਜ਼ਿਆਦਾਤਰ ਉਹ ਆਪਣੇ ਆਪ ਹੀ ਹੀਲ ਕਰ ਲੈਂਦੇ ਆ। ਮਤਲਬ ਐਸਾ ਵੀ ਕੋਈ ਪ੍ਰੋਵੀਜ਼ਨ ਉਹਨਾਂ ਦੀ ਸਪੈਸ਼ਲ ਵੀ ਕਿਵੇਂ ਦਾ ਹੋਏਗਾ, ਕਿੱਥੇ ਹੋਣਾ ਚਾਹੀਦਾ, ਐਸਾ ਕੋਈ ਨੁਕਤਾ ਹੈ?
ਬਿਲਕੁਲ ਮੈਡਮ, ਰੂਲ 3 ਕਹਿੰਦਾ ਸੁਸਾਇਟੀਆਂ ਹੋਣੀਆਂ ਚਾਹੀਦੀਆਂ, ਰੂਲ 4 ਕਹਿੰਦਾ ਕਿ ਸੁਸਾਇਟੀਆਂ ਨੂੰ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਨਾ ਸੂਬਾ ਸਰਕਾਰ ਦੀ ਰਿਸਪੌਂਸਿਬਿਲਿਟੀ ਹੈ। ਉਹਦੇ ਵਿੱਚ ਤੁਸੀਂ, ਮੈਂ ਉਹੀ ਗੱਲ ਕਰ ਰਿਹਾ ਬਾਰ-ਬਾਰ ਕਿ ਇੱਥੇ ਜਿਹੜੀ ਕੁਤਾਹੀ ਹੈਗੀ ਹੈ ਉਹ ਸਰਕਾਰਾਂ ਦੀ ਹੈਗੀ ਹੈ, ਕਿਉਂਕਿ ਉਹ ਮੇਨਲੀ ਤੁਸੀਂ ਦੇਖੋ ਕੈਟਲ ਪਾਊਂਡ ਵੀ ਬਾਹਰ ਪ੍ਰਾਈਵੇਟ ਐਨਜੀਓਜ਼ ਨੂੰ ਦਿੱਤੇ ਜਾਂਦੇ ਆ। ਜੇ ਸ਼ੈਲਟਰ ਹੋਮ ਦੀ ਗੱਲ ਕਰ ਲਓ, ਉਹ ਵੀ ਪ੍ਰਾਈਵੇਟ ਐਨਜੀਓਜ਼ ਨੂੰ ਦਿੱਤੇ ਜਾਣਗੇ। ਮਤਲਬ ਇਹ ਹੈ ਕਿ ਕਾਨੂੰਨ ਕਹਿੰਦਾ ਕਿ ਸਰਕਾਰੀ ਹੋਣਾ ਚਾਹੀਦਾ ਸਭ ਕੁਝ। ਇਹੀ ਸਾਡੀ PIL ਦੀ ਪ੍ਰੇਅਰਸ ਨੇ ਕਿ ਜੋ ਤੁਸੀਂ ਬਣਾਉਣਾ ਹੈ, ਕੈਟਲ ਪਾਊਂਡ ਬਣਾਉਣੀ ਹੈ, ਜੋ ਵੀ ਤੁਸੀਂ ਸੁਸਾਇਟੀ ਬਣਾਉਣੀ ਹੈ, ਸਰਕਾਰੀ ਬਣਾਉਣੀ ਹੈ, ਤਾਂ ਕਿ ਆਪਾਂ ਕਿਸੇ ਬੰਦੇ ਨੂੰ ਅਕਾਊਂਟੇਬਲ ਤੇ ਠਹਿਰਾ ਸਕੀਏ। ਹੁਣ ਪ੍ਰਾਈਵੇਟ ਐਨਜੀਓ ਹੋਏਗਾ, ਪ੍ਰਾਈਵੇਟ ਆਰਗੇਨਾਈਜੇਸ਼ਨ ਹੋਏਗੀ, ਆਪਾਂ ਉਹਦੀ ਕੀ ਅਕਾਊਂਟੇਬਿਲਿਟੀ ਕਰਾਂਗੇ? ਉਹਦੀ ਜ਼ਿੰਮੇਵਾਰੀ ਥੋੜ੍ਹੇ ਨਾ ਹੈਗੀ ਹੈ ਕੁੱਤਿਆਂ ਤੋਂ ਹਿਊਮਨਸ ਨੂੰ ਬਚਾਉਣਾ। ਉਹਨੂੰ ਉਹਦੀ ਤੇ ਇੰਨੀ ਜ਼ਿੰਮੇਵਾਰੀ ਹੋਏਗੀ ਕਿ ਠੀਕ ਹੈ ਜੀ, ਉਹਨੂੰ ਉਹਨਾਂ ਨਾਲ ਪਿਆਰ ਹੈ ਤੇ ਉਹ ਉਹਨਾਂ ਨੂੰ ਫੀਡ ਕਰ ਲੇ, ਰੱਖ ਲੇ ਇੰਨੀ, that's it. ਤੇ ਜੇ ਉਹ ਕੋਈ ਹਿਊਮਨ ਦਾ ਰਾਈਟ ਟੂ ਲਾਈਫ ਵਾਇਲੇਟ ਹੁੰਦਾ ਤੇ ਕਿਹਦੀ ਜ਼ਿੰਮੇਵਾਰੀ ਬਣੇਗੀ? ਇਹ ਜ਼ਿੰਮੇਵਾਰੀ ਤੋਂ ਬਚਣ ਪਿੱਛੇ ਜਿਹੜਾ ਹੈਗਾ, ਤੁਸੀਂ ਦੇਖੋ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਆਪਣਾ ਗੌਰਮੈਂਟ ਕੋਈ ਨਾ ਸ਼ੈਲਟਰ ਹੋਮ ਬਣਾਉਂਦੀ ਹੈ, ਨਾ ਕੋਈ ਕੈਟਲ ਪਾਊਂਡ ਬਣਾਉਂਦੀ ਹੈ, ਨਾ ਕੋਈ ਸੁਸਾਇਟੀ ਬਣਾਈ ਜਾਂਦੀ ਹੈ। ਤੇ ਇਸੇ ਪੱਖੋਂ ਤੇ ਇਹੀ ਚੀਜ਼ ਹੈ ਕਿ ਠੀਕ ਹੈ, ਤੁਸੀਂ ਜਿਹੜਾ ਆਰਾਮ ਨਾਲ ਅਸੀਂ ਅਕਾਊਂਟੇਬਿਲਟੀ ਕਿਸੇ ਨੂੰ ਕਰ ਨਹੀਂ ਸਕਦੇ, ਤੇ ਜੇ ਤੁਸੀਂ ਅਕਾਊਂਟੇਬਿਲਟੀ ਨਹੀਂ ਹੋਣੀ ਚਾਹੀਦੀ ਤੇ ਇਹੀ ਹੋਏਗੀ ਜੇ ਗੌਰਮੈਂਟ ਦੀ ਕਾਨੂੰਨ ਨੂੰ ਆਪਣੀਆਂ ਜਿਹੜੀਆਂ ਪ੍ਰੋਪਰ ਸ਼ੈਲਟਰ ਹੋਮ ਉਹਨੂੰ ਬਣਾਉਣੇ ਪੈਣਗੇ। ਉੱਥੇ ਕੋਈ ਵੀ ਜਿਹੜਾ ਸਟ੍ਰੇ ਡੌਗ ਹੈ, ਕਾਨੂੰਨ ਦੇ ਵਿੱਚ ਕੋਈ ਵੀ ਮਹੱਲੇ ਗਲੀਆਂ ਦੇ ਵਿੱਚ ਨਜ਼ਰ ਨਹੀਂ ਆਉਣਾ ਚਾਹੀਦਾ, ਪ੍ਰੋਵੀਜ਼ਨ ਇਹੋ ਹੀ ਹੈ।
ਬਹੁਤ ਬਹੁਤ ਧੰਨਵਾਦ।
Thank you ਜੀ।
ਅੱਜ ਗੱਲ ਹੋ ਰਹੀ ਸੀ ਜੀ ਡੌਗਸ ਤੇ, stray dogs, street dogs ਕਹਿ ਲਓ ਜਾਂ ਸਟ੍ਰੇ ਡੌਗਸ ਕਹਿ ਲਓ, ਜਿਨ੍ਹਾਂ ਨੂੰ ਆਮ ਭਾਸ਼ਾ ਦੇ ਵਿੱਚ ਅਵਾਰਾ ਕੁੱਤੇ ਕਹਿੰਦੇ ਜਾਂ ਗਲੀਆਂ 'ਚ ਜਿਹੜੇ ਫਿਰ ਰਹੇ ਹੁੰਦੇ ਆ, ਉਹਨਾਂ ਦੀ ਗੱਲਬਾਤ ਅਸੀਂ ਕਰ ਰਹੇ ਸੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਐਸੇ ਹਾਦਸੇ ਹੋਏ ਨੇ ਜਿੱਥੇ ਕਿ ਅਵਾਰਾ ਕੁੱਤਿਆਂ ਨੇ ਲੋਕਾਂ ਨੂੰ, ਵੱਖ-ਵੱਖ ਬੱਚਿਆਂ ਨੂੰ, ਲੋਕਾਂ ਨੂੰ, ਕਈਆਂ ਨੂੰ ਬਾਈਟ ਕੀਤਾ, ਕੱਟਿਆ ਔਰ ਉਹਦੇ ਨਾਲ ਕਈਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਹੋ ਗਈਆਂ, ਜ਼ਖਮ ਵੱਡੇ ਹੋ ਗਏ ਔਰ ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਆਈਆਂ। ਇੱਥੋਂ ਤੱਕ ਵੀ ਕਿਹਾ ਜਾਂਦਾ ਵੀ ਰੇਬੀਜ਼ ਵਰਗੀ ਜਿਹੜੀ ਹੈਗੀ ਹੈ, ਜੇ ਕਈ ਵਾਰੀ ਡੌਗ ਕੱਟ ਲਏ ਔਰ ਵੈਕਸੀਨੇਟਿਡ ਨਾ ਹੋਏ ਤੇ ਹਲਕਾ ਜਾਂਦੇ ਹੈ ਲੋਕ, ਮਤਲਬ ਕਿ ਉਹਨਾਂ ਨੂੰ ਇਸ ਤਰੀਕੇ ਦਾ ਇੱਕ ਹਲਕਾਣਾ, ਇੱਕ ਦੌਰਾ ਇੱਕ ਤਰੀਕੇ ਦਾ ਉਹ ਮੰਨਿਆ ਜਾਂਦਾ ਹੈ, ਬਹੁਤ ਜ਼ਿਆਦਾ ਖਤਰਨਾਕ ਬਿਮਾਰੀ ਹੈਗੀ ਹੈ। ਪਰ ਉਸ ਦੇ ਨਾਲ ਹੀ ਜੇ ਵੈਕਸੀਨੇਟਿਡ ਵੀ ਹੋਵੇ, ਫਿਰ ਵੀ ਕੱਟਿਆ ਜਾਵੇ ਤੇ ਕੋਈ ਹੋਰ ਇਨਫੈਕਸ਼ਨ ਜਾਂ ਕਿਸੇ ਵੀ ਤਰੀਕੇ ਦੀ ਹਰਟ ਹੋ ਸਕਦਾ ਹੈ। ਔਰ ਪਿਛਲੇ ਦਿਨੀ ਤਾਂ ਇਹੋ ਜਿਹੀਆਂ ਸੀ ਕਿ ਛੋਟੇ ਛੋਟੇ ਬੱਚਿਆਂ ਦੀ ਜਾਨ ਵੀ ਚਲੀ ਗਈ। ਐਸੇ ਕਰਕੇ ਜਿਹੜੇ ਨੇ ਜੇ ਗੱਲ ਕਰੀਏ ਕਾਨੂੰਨ ਦੇ ਰਾਖੇ ਜਾਂ ਕੁਝ ਲੋਕ ਜਿਹੜੇ ਨੇ ਉਹ ਐਕਟਿਵ ਹੋਏ ਔਰ ਉਹਨਾਂ ਨੇ ਕਿਹਾ ਵੀ ਇਹ ਸਿਰਫ ਹਿਊਮਨ ਬੀਇੰਗਸ ਨੂੰ ਬਚਾਉਣ ਦੀ ਗੱਲ ਨਹੀਂ ਹੈ। ਵਕੀਲ ਸਾਹਿਬ ਵੀ ਇਹੀ ਕਹਿ ਰਹੇ ਸੀ। ਕੁੰਵਰ ਪਾਹੁਲ ਸਿੰਘ ਨਾਲ ਅਸੀਂ ਅੱਜ ਇਸ ਮਾਮਲੇ ਤੇ ਗੱਲਬਾਤ ਕਰ ਰਹੇ ਸੀਗੇ। ਐਡਵੋਕੇਟ, ਵਕੀਲ ਨੇ ਉਹ, ਔਰ ਉਹਨਾਂ ਨੇ ਵੀ PIL ਇਸ ਤਰੀਕੇ ਦੀ ਜਿਹੜੀ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਹੋਈ ਹੈ ਔਰ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਦੋਨੋਂ ਪੱਖਾਂ ਦੀ ਗੱਲ ਹੋ ਰਹੀ ਹੈ, ਦੋਨਾਂ ਦੇ ਰਾਈਟਸ ਦੀ ਗੱਲ ਹੋ ਰਹੀ ਹੈ। ਜਿੱਥੇ ਹਿਊਮਨਸ ਨੂੰ ਬਾਈਟਸ ਤੋਂ, ਕੱਟਣ ਤੋਂ ਬਚਾਉਣ ਦੀ ਗੱਲ ਹੋ ਰਹੀ ਹੈ, ਦੂਸਰੇ ਪਾਸੇ ਉਹਨਾਂ ਕੁੱਤਿਆਂ ਨੂੰ ਵੀ ਇੱਕ ਚੰਗੇ ਮਾਹੌਲ ਦੇ ਵਿੱਚ ਉਹਨਾਂ ਨੂੰ ਰੱਖਣ ਦੀ ਗੱਲ ਹੋ ਰਹੀ ਹੈ। ਪਰ NGOs ਨੇ ਆਲਰੇਡੀ ਕਾਫੀ ਸਾਰੇ ਸ਼ੈਲਟਰ ਹੋਮਸ ਡਿਫਰੈਂਟ ਤਰੀਕੇ ਦੇ ਪ੍ਰਾਈਵੇਟ ਤੌਰ ਤੇ ਬਣਾਏ ਗਏ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਡੈਫੀਨੇਟਲੀ ਉਹਦੇ ਨਾਲ ਉਹਨਾਂ ਨੇ ਮਤਲਬ ਇਹ ਵੀ ਇੱਕ ਗੱਲ ਆਏਗੀ, ਜਦੋਂ ਇੱਦਾਂ ਦੇ ਪ੍ਰਾਈਵੇਟ ਹੋਮਸ ਜਾਂ ਸ਼ੈਲਟਰ ਹੋਮਸ ਹੋਣਗੇ ਤਾਂ ਉਹਨਾਂ ਦੀ ਲਿਮਿਟੇਸ਼ਨ ਹੋਏਗੀ ਕਿ ਕਿੰਨਾ ਰੱਖ ਸਕਦੇ ਆ, ਕੀ ਕਰ ਸਕਦੇ ਆ, ਕੀ ਨਹੀਂ ਕਰ ਸਕਦੇ। ਪਰ ਇਹ ਗਵਰਨਮੈਂਟ ਦੀ ਅਥਾਰਟੀਜ਼ ਦਾ ਪੂਰਾ ਦਾ ਪੂਰਾ ਜ਼ਿੰਮੇਵਾਰੀ ਹੈ ਕਿ ਉਹ ਇਸ ਤਰੀਕੇ ਦੇ ਪਸ਼ੂ ਜਿਹੜੇ ਨੇ, ਜਿਹੜੇ ਕਿ ਉਹਨਾਂ ਦੀ ਵੀ ਜਾਨ ਚਲੇ ਜਾਂਦੀ ਹੈ ਕਈ ਵਾਰੀ, ਜਾਂ ਉਹਨਾਂ ਨੂੰ ਵੀ ਹਰਟ ਹੋ ਜਾਂਦੀ ਹੈ, ਸੜਕਾਂ ਤੇ ਅਵਾਰਾ ਫਿਰਦੇ ਹੈ, ਐਕਸੀਡੈਂਟਸ ਹੋ ਜਾਂਦੇ ਆ, ਬਹੁਤ ਸਾਰੀ ਚੀਜ਼ਾਂ ਹੋ ਜਾਂਦੀਆਂ, ਉਹਨਾਂ ਦੀ ਵੀ ਸੁਰੱਖਿਆ ਦੀ ਗੱਲ ਹੈ ਤੇ ਹਿਊਮਨਸ ਦੀ ਵੀ ਸੁਰੱਖਿਆ ਦੀ ਗੱਲ ਹੈ। ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਜਿਹੜਾ ਹੈਗਾ ਗਿਆ ਹੋਇਆ ਹੈ ਔਰ ਇਸ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਅਵਾਰਾ ਕੁੱਤਿਆਂ ਨੂੰ ਜਿਹੜਾ ਹੈਗਾ ਉਹ ਸਟਰੀਟਸ ਤੋਂ ਹਟਾਇਆ ਜਾਏ। ਮਾਮਲਾ ਇਸ ਟਾਈਮ ਰਿਜ਼ਰਵ ਤੇ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.